ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਨੂੰ ਲੈ ਕੇ ਜੀ 13 13 ਰੁਪਏ ਦੇ ਵਿੱਚ ਸੇਲ ਲਾਈ ਸੀਗੀ। ਜਿੱਦਾਂ ਹੀ ਅਸੀਂ ਦੁਕਾਨ ਤੇ ਪਹੁੰਚੇ ਆ ਭਾਜੀ, ਸਾਨੂੰ ਪਹਿਲੀ ਗੱਲ ਤਾਂ ਕਿਸੇ ਸੰਗਤ ਨੇ ਭਾਜੀ ਸ਼ਟਰ ਨਹੀਂ ਖੋਲਣ ਦਿੱਤਾ। ਦੂਸਰਾ ਭਾਜੀ, ਤਿੰਨ ਮੋਟਰਸਾਈਕਲ ਚੋਰੀ ਹੋ ਗਏ। ਉਸ ਤੋਂ ਬਾਅਦ ਦੋ ਜਨਾਨੀਆਂ ਦੇ ਸਿਰ ਪਾਟ ਗਏ। ਚਾਰ ਪੰਜ ਮੁੰਡੇ ਆਪਸ ਵਿੱਚ ਲੜ ਕੇ, ਚਾਰ ਪੰਜ ਮੁੰਡੇ ਆਪਸ ਵਿੱਚ ਲੜ ਗਏ। ਅਸੀਂ ਦੁਗਰੀ ਥਾਣੇ ਗਏ ਸੀ ਦਰਖਾਸਤ ਦੇਣ। ਦੁਗਰੀ ਥਾਣੇ ਵਾਲਿਆਂ ਨੇ ਸਾਨੂੰ ਕਿਹਾ ਜੀ ਸਾਨੂੰ ਲਿਖ ਕੇ ਦਿਓ, ਅਸੀਂ ਤੁਹਾਨੂੰ ਮਤਲਬ ਸਿਕਿਉਰਿਟੀ ਦਿੰਨੇ ਆ, ਉਸ ਤੋਂ ਬਾਅਦ ਤੁਸੀਂ ਸੇਲ ਲਾਇਓ। ਵੀਰੇ, ਆ ਸੇਲ ਜਿਹੜੀ 13 ਰੁਪਏ ਵਾਲੀ ਆਪਾਂ ਮੂੰਹ ਚੋਂ ਕੱਢੀ ਆ, ਇਹ ਤੁਹਾਨੂੰ ਜ਼ਰੂਰ ਮਿਲੂਗੀ। ਇੱਕ ਦੋ ਦਿਨ ਬਾਅਦ ਅਸੀਂ ਮਤਲਬ ਉੱਥੇ police ਕਮਿਸ਼ਨਰ ਦੇ ਦੇ ਕੇ, police ਦੇ ਅਸੀਂ ਐਪਲੀਕੇਸ਼ਨ ਦੇ ਕੇ, ਸਿਕਿਉਰਿਟੀ ਲੈ ਕੇ ਉਸ ਤੋਂ ਬਾਅਦ ਸੇਲ ਲਾਵਾਂਗੇ। ਭਾਜੀ, ਲੋਕੀ ਇੰਨੀ ਦੂਰੋਂ ਦੂਰੋਂ ਆਏ ਆ, ਸਾਨੂੰ ਬਹੁਤ ਉਹਦਾ ਮਹਿਸੂਸ ਹੋਇਆ। ਪਰ ਭਾਜੀ, ਗੱਲ ਦੱਸੋ, ਅਸੀਂ ਗਲਤ ਨਹੀਂ ਹੈਗੇ। ਅਸੀਂ ਵੀਡੀਓ ਪਾਈ ਆ ਇੰਸਟਾਗ੍ਰਾਮ ਤੇ, ਚੈੱਕ ਕਰ ਲਓ ਤੁਸੀਂ ਭਾਜੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦਾ ਪਹੁੰਚ ਗਿਆ ਭਾਜੀ। ਲੋਕਾਂ ਦੇ ਮੋਟਰਸਾਈਕਲ ਚੋਰੀ ਕਰੀ ਜਾਂਦੇ ਆ ਜੀ ਉੱਥੋਂ ਦੀ। ਤੇ ਉਸ ਤੋਂ ਬਾਅਦ ਲੋਕ ਸਾਨੂੰ ਸ਼ਟਰ ਤੱਕ ਭਾਜੀ ਖੋਲਣ ਨਹੀਂ ਦਿੱਤਾ। ਸਾਡੇ ਕੋਲ ਉਹਦੀ ਵੀ ਵੀਡੀਓ ਅਸੀਂ ਪਾਈ ਆ, ਮਤਲਬ ਬੰਦਾ ਸ਼ਟਰ ਦੇ ਨਾਲ ਚਿਪਕ ਕੇ ਖੜਾ ਭਾਜੀ, ਉਹਨਾਂ ਨੇ ਸਾਨੂੰ ਸ਼ਟਰ ਵੀ ਜੁਆਇਨ ਕੀਤਾ ਜੀ। ਇਹ 'ਚ ਦੱਸੋ ਸਾਡਾ ਕੀ ਕਸੂਰ ਆ? ਜੇ ਅਸੀਂ ਗਲਤ ਆ ਤੇ ਅਸੀਂ ਭਾਜੀ ਲੰਗਰ ਲਾਣਾ, ਅਗਰ ਗਲਤ ਆ ਤਾਂ ਤੁਸੀਂ ਸਾਨੂੰ ਦੱਸੋ ਕਿ ਅਸੀਂ ਲੰਗਰ ਗਲਤ ਲਾਇਆ ਵਾ। ਅਸੀਂ ਆਪਣੇ ਵੱਲੋਂ ਤਾਂ ਭਾਜੀ ਸੇਵਾ ਨਿਭਾ ਰਹੇ ਆ, ਪਰ ਲੋਕੀ ਸੇਵਾ ਕਰਨ ਦੇਣਗੇ ਤੇ ਭਾਜੀ ਕੋਈ ਸੇਵਾ ਕਰੂਗਾ ਨਾ। ਤੁਸੀਂ ਆਪ ਸਿਆਣੇ ਹੋ, ਜੇ ਦੁਕਾਨ ਦਾ ਸ਼ਟਰ ਆ ਤੇ ਕੱਪੜੇ ਦੇਵਾਂਗੇ ਨਾ, ਜੇ ਸ਼ਟਰ ਹੀ ਨਹੀਂ ਖੋਲਣ ਦੇ ਰਹੇ ਭਾਜੀ, ਆਪਸ ਵਿੱਚ ਹੀ ਲੜੀ ਜਾਂਦੇ, ਪਹਿਲਾਂ ਮੈਂ ਆਇਆ, ਪਹਿਲਾਂ ਮੈਂ ਆਇਆ, ਦੋ ਬੰਦੇ ਥੱਪੜੀ ਥੱਪੜੀ ਹੋ ਗਏ ਭਾਜੀ। ਪੂਰੀ ਮਾਰਕੀਟ 'ਚ ਤੁਸੀਂ ਕਿਸੇ ਨੂੰ ਜਾ ਕੇ ਪੁੱਛ ਸਕਦੇ ਹੋ ਕਿ ਉੱਥੇ ਕਿੰਨੀਆਂ ਲੜਾਈਆਂ ਹੋਈਆਂ ਨੇ ਤੇ ਕਿੰਨੇ ਦੋ ਮੋਟਰਸਾਈਕਲ। ਜੇ ਭਾਜੀ ਮੇਰੀ ਇੱਕ ਵੀ ਗੱਲ ਝੂਠ ਨਿਕਲੇ, ਫਿਰ ਆਪ ਤੁਹਾਡਾ ਭਰਾ ਤੁਹਾਡਾ ਮਤਲਬ ਗੁਨੇਗਾਰ ਆ ਭਾਜੀ। ਅਸੀਂ ਤਾਂ ਆਪਣੇ ਵੱਲੋਂ ਗੁਰੂ ਘਰ ਦਾ ਲੰਗਰ ਲਾਇਆ ਵਾ। ਸਮਝ ਤਾਂ ਭਾਜੀ ਸਾਹਮਣੇ ਵਾਲੇ ਦੀ ਆ ਨਾ ਕਿ ਲਾਈਨ 'ਚ ਲੱਗ ਕੇ ਲੰਗਰ ਲੋ। ਲੰਗਰ ਅਸੀਂ ਲਾਇਆ ਵਾ ਤਾਂ ਇਹ ਲਾਈਨ 'ਚ ਲੱਗ ਕੇ ਲੰਗਰ ਲਈਏ। ਭਾਜੀ, ਉਹ ਲਾਈਨ 'ਚ ਲੱਗ ਕੇ ਲੰਗਰ ਹੀ ਨਹੀਂ ਲੈ ਰਹੇ, ਲੜੀ ਜਾ ਰਹੇ ਆਪਸ ਵਿੱਚ, ਇੱਕ ਦੂਸਰੇ ਦਾ ਭਾਜੀ ਸਿਰ ਪਾੜਤਾ। ਦੱਸੋ, ਤੁਸੀਂ ਵੀ ਕਿਸੇ ਦੇ ਬੱਚੇ ਹੋ, ਮੈਂ ਵੀ ਕਿਸੇ ਦਾ ਬੱਚਾ ਵਾਂ। 13 ਰੁਪਏ ਦੀ ਸ਼ਰਟ ਦੇ ਰਿਹਾ, ਕੋਈ ਭਾਜੀ ਕਿਸੇ ਦਾ ਸਿਰ ਪਾੜ ਦੇ, ਦੁਕਾਨ ਦੇ ਕੋਈ ਸ਼ੀਸ਼ੇ ਤੋੜ ਦੇਵੇ ਭਾਜੀ, ਆਪਾਂ ਸਾਨੂੰ ਲੰਗਰ ਲਾਏ ਦਾ ਕੀ ਫਾਇਦਾ? ਅਸੀਂ ਕਿੱਥੇ ਗਲਤ ਆ? ਲੋਕੀ ਸਾਨੂੰ ਕਹਿ ਰਹੇ ਨੇ ਕਿ ਮਤਲਬ ਭਾਜੀ ਅਸੀਂ ਤੁਹਾਡੀ ਦੁਕਾਨ ਤੇ ਖੜੇ ਆ। ਭਾਜੀ, ਹੁਣ police ਪ੍ਰਸ਼ਾਸਨ ਤੋਂ ਉੱਪਰ ਕੋਈ ਚੀਜ਼ ਹੈਗੀ ਆ? police ਪ੍ਰਸ਼ਾਸਨ ਕਹਿੰਦੀ ਆ ਕਿ ਤੁਸੀਂ ਦੁਕਾਨ ਨਹੀਂ ਖੋਲਣੀ। ਪੀਸੀਆਰ ਵਾਲੇ ਉੱਥੇ ਆਏ, ਪੀਸੀਆਰ ਵਾਲਿਆਂ ਨੇ ਸਾਰਾ ਸਾਹਮਣੇ ਕਿਹਾ ਜੀ ਤੁਸੀਂ ਦੁਕਾਨ ਨਹੀਂ ਖੋਲਣੀ, ਤੁਹਾਨੂੰ ਪਹਿਲਾਂ ਥਾਣੇ ਐਪਲੀਕੇਸ਼ਨ ਦਿਓ, ਥਾਣੇ ਐਪਲੀਕੇਸ਼ਨ ਦੇਣ ਤੋਂ ਬਾਅਦ ਅਸੀਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ, ਕਰਨ ਤੋਂ ਬਾਅਦ ਅਸੀਂ ਆਪਣੇ ਆਪ ਸੈਟਿੰਗ ਨਾਲ ਬੰਦੇ ਭੇਜਾਂਗੇ ਤੇ ਤੁਸੀਂ ਮਤਲਬ ਜਿਹੜਾ ਸੇਵਾ ਕਰ ਸਕਦੇ ਹੋ। ਦੱਸੋ ਭਾਜੀ, ਅਸੀਂ ਕਿੱਥੇ ਗਲਤ ਆ? ਲੋਕਾਂ ਨੂੰ ਸਮਝ ਹੀ ਹੈ ਨਹੀਂ ਭਾਜੀ ਇਸ ਗੱਲ ਦੀ। ਆਪਸ ਵਿੱਚ ਲੜੀ ਜਾ ਰਹੇ ਨੇ, ਇੱਕ ਦੂਸਰੇ ਦਾ ਸਿਰ ਪਾੜ ਰਹੇ ਨੇ। ਉੱਥੇ ਕਈ ਭੈਣਾਂ ਵੀ ਸਾਡੀਆਂ ਕੱਪੜੇ ਲੈਣ ਆਈ, ਗਲਤ ਟੱਚ, ਬੈਡ ਟੱਚ ਕਰ ਰਹੇ ਨੇ ਉਹਨਾਂ ਨੂੰ ਜਿਹੜੇ ਸ਼ਰਾਰਤੀ ਅਨਸਰ ਨੇ। ਦੱਸੋ, ਉਹਦੇ 'ਚ ਇਹਦੇ 'ਚ ਅਸੀਂ ਦੁਕਾਨਦਾਰ ਦਾ ਕੀ ਕਸੂਰ ਆ? ਦੁਕਾਨਦਾਰ ਨੇ ਤਾਂ ਆਪਣੇ ਵੱਲੋਂ ਭਾਜੀ ਸੇਵਾ ਹੀ ਕੀਤੀ ਹੈ ਨਾ। ਅਗਲੇ ਦਾ ਉਪਰਾਲਾ ਸੀਗਾ ਕਿ ਆਪਾਂ ਗੁਰੂ ਨਾਨਕ ਦਾ ਬਰਥਡੇ ਆ, ਉਹਨੂੰ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਨਾ ਵਾ। ਤੇ ਜੇ ਸੰਗਤ ਹੀ ਭਾਜੀ, ਜਿਹੜੀ ਸਾਡੀ ਸੰਗਤ ਸੀਗੀ, ਸਾਡੇ ਵਾਸਤੇ ਸਾਰੇ ਰੱਬ ਰੂਪ ਬੰਦੇ ਸੀਗੇ, ਜਿਹੜੀ ਸੰਗਤ ਸੀਗੀ ਵੀਰੇ, ਉਹ ਸੰਗਤ ਹੀ ਆਪਸ ਵਿੱਚ ਲੜੀ ਜਾ ਰਹੀ ਆ। ਹੁੰਦਾ ਪਤਾ ਕੀ ਆ ਵੀਰੇ, ਜਦੋਂ 5-700 ਬੰਦਾ ਇਕੱਠਾ ਹੁੰਦਾ ਨਾ, ਉਹਦੇ ਵਿੱਚ 10 ਕੋਈ ਸ਼ਰਾਰਤੀ ਬੰਦੇ ਹੁੰਦੇ ਆ। 5-10 ਜਿਹੜੇ ਸ਼ਰਾਰਤੀ ਬੰਦੇ ਹੁੰਦੇ ਆ ਨਾ ਵੀਰੇ, ਉਹਨਾਂ ਦਾ ਕੰਮ ਇਹੀ ਹੁੰਦਾ ਵਾ ਕਿ ਹਾਂ ਵੀ ਆਪਾਂ ਲੋਕਾਂ ਨੂੰ ਮਤਲਬ ਖਰਾਬ ਕਰਨਾ, ਅਗਲੇ ਦੀ ਦੁਕਾਨਦਾਰੀ ਖਰਾਬ ਕਰਨੀ। ਭਾਜੀ, ਸਾਨੂੰ ਕੋਈ ਚੱਕਾ ਕੋਈ ਸਾਨੂੰ ਕੁਝ ਵੀ ਕਹੀ ਜਾਵੇ, ਕੁਝ ਨਾ ਕਵੇ, ਸਾਨੂੰ ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ ਭਾਜੀ। ਜਿੰਨੇ ਜੋ ਕਹਿਣਾ ਕਵੇ, ਜਿਹਦਾ ਜੋ ਕੰਮ ਹੈ ਉਹਦਾ ਹੈ ਹੀ ਆ, ਉਹਨੇ ਕਰਨਾ ਹੀ ਆ। ਇੰਸਟਾਗ੍ਰਾਮ ਦੇ ਉੱਪਰ ਭਾਜੀ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਮਤਲਬ ਤੁਹਾਨੂੰ ਪਤਾ ਕਿ ਜਿਹੜੇ ਮਤਲਬ ਕਿਸੇ ਨੂੰ ਖਾਂਦੇ ਜਾਂ ਕਿਸੇ ਨੂੰ ਸੇਵਾ ਕਰਦੇ ਹੋਏ ਬਰਦਾਸ਼ਤ ਨਹੀਂ ਕਰ ਸਕਦੇ। ਵੀਰੇ, ਆ ਤੁਹਾਡੇ ਭਰਾ ਦੀ ਤੁਹਾਡੇ ਨਾਲ ਜ਼ਬਾਨ ਆ, 2-4 ਦਿਨ ਦੇ ਵਿੱਚ ਫੇਰ ਅਸੀਂ ਆਫਰ ਲਾਵਾਂਗੇ 13 ਰੁਪਏ ਦੀ, police ਸਿਕਿਉਰਿਟੀ ਦੇ ਨਾਲ ਲਾਵਾਂਗੇ। ਜੇ ਨਾ ਲਾਏ ਤਾਂ ਫੇਰ ਗੱਲ ਕਰਿਓ, ਫੇਰ ਤੁਸੀਂ ਕਿਹੋ ਕਿ ਤੁਹਾਡਾ ਭਰਾ ਨੇ ਕੋਈ ਵੀਡੀਓ ਪਾਈ ਸੀ ਤਾਂ ਗਲਤ ਪਾਈ ਸੀ। ਆਪਾਂ ਅੱਜ ਦਾ ਦਿਨ ਚੁਪਹਿਰਾ ਸਾਹਿਬ ਹੈ, ਗੁਰਪੁਰਬ ਹੈ, ਕੱਲ ਆਪਾਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਜਾ ਕੇ ਉਹਨਾਂ ਨੂੰ ਐਪਲੀਕੇਸ਼ਨ ਦੇਵਾਂਗੇ, ਨੂੰ ਮਤਲਬ police ਸਿਕਿਉਰਿਟੀ ਦੇਣਗੇ। police ਸਿਕਿਉਰਿਟੀ ਦੇਣ ਦੇ ਨਾਲ ਭਾਜੀ ਆਪਾਂ ਜਿਹੜਾ ਵਾ ਸਾਰੀ ਸੰਗਤ ਨੂੰ ਜਿਨ੍ਹਾਂ ਨੂੰ ਅਸੀਂ ਕਿਹਾ ਸ਼ਰਟ ਦਵਾਂਗੇ ਭਾਜੀ, ਸਾਰਿਆਂ ਨੂੰ ਦਵਾਂਗੇ। ਅਸੀਂ ਇਹ ਨਹੀਂ ਚਾਹੁੰਦੇ ਭਾਜੀ ਕਿਸੇ ਦੀ ਭੈਣ ਭਰਾ ਨੂੰ ਚੋਟ ਲੱਗੇ, ਕਿਸੇ ਦੇ ਬੱਚੇ ਨੂੰ ਚੋਟ ਲੱਗੇ। ਭਾਜੀ, ਅਗਰ ਆਪਾਂ ਸੇਵਾ ਕਰ ਰਹੇ ਆ, ਉਹਨੂੰ ਸੇਵਾ ਬੰਦੇ ਨੂੰ ਕਰ ਲੈਣ ਦੇਣੀ ਚਾਹੀਦੀ ਹੈ। ਅਗਰ ਕੋਈ ਨਹੀਂ ਕਰ, ਜਿਹੜਾ ਨਹੀਂ ਬਰਦਾਸ਼ਤ ਕਰ ਸਕਦਾ ਵੀਰੇ, ਭਰਾ ਬਣ ਕੇ ਉਹ ਨਾ ਆਵੇ। ਜਿਨ੍ਹਾਂ ਨੂੰ ਚਾਹੀਦੀ ਆ ਭਾਜੀ, ਅਗਰ ਤੁਸੀਂ ਕਹੋ ਤੇ ਅਸੀਂ ਸ਼ਾਮ ਨੂੰ ਭਾਜੀ ਲਾਈਵ ਹੋ ਕੇ, ਕਸਟਮਰ ਨਹੀਂ ਲੈ ਸਕਦੇ, ਜਿਹੜੇ ਬੰਦੇ ਰੋਡ ਤੇ ਸੌਂਦੇ ਆ ਨਾ, ਗਰੀਬ ਬੰਦੇ, ਆਪਾਂ ਲਾਈਵ ਪਾ ਕੇ ਭਾਜੀ ਉਹਨਾਂ ਨੂੰ ਸ਼ਰਟਾਂ ਦੇ ਦਾਂਗੇ ਜਾ ਕੇ ਭਾਜੀ। ਆਪਾਂ ਤਾਂ ਦੇਣੀ ਆ ਭਾਜੀ, ਜੋ ਮੂੰਹ ਚੋਂ ਕੱਢਿਆ ਉਹ ਆਪਾਂ ਕਰਨਾ। ਪਰ ਗੱਲ ਇਹ ਆ ਭਾਜੀ, ਲੋਕਾਂ ਨੂੰ ਸਮਝ ਹੋਣੀ ਚਾਹੀਦੀ ਆ ਕਿ ਹਾਂ ਵੀ ਵੀਰੇ, ਕਿ ਇਹ ਕੰਮ ਸੇਵਾ ਵਾਲਾ ਵਾ, ਸੇਵਾ ਦੇ ਤਰੀਕੇ ਨਾਲ ਕਰੋ। ਲੋਕੀ ਭਾਜੀ ਸਵੇਰੇ 9, 9:30 ਦੀ ਸੇਲ ਆ, ਲੋਕੀ ਸਵੇਰੇ 5-6 ਵਜੇ ਹੀ ਆ ਗਏ ਨੇ। 5-6 ਵਜੇ ਆ ਕੇ ਹੋਰ ਲੋਕਾਂ ਨੂੰ ਵੀ ਕਹੀ ਜਾਂਦੇ ਨੇ ਇੱਥੇ ਲੱਗੀ ਆ ਭਾਜੀ, ਰਸ਼ ਵਧੀ ਜਾ ਰਿਹਾ, ਰਸ਼ ਵਧੀ ਜਾ ਰਿਹਾ, ਇੱਕ ਦੂਸਰੇ ਨਾਲ ਲੜਾਈ ਕਰੀ ਜਾ ਰਹੇ। ਉਹ ਕਹਿੰਦਾ ਮੇਰੀ ਵਾਰੀ।
ਬੈਡ ਕਮੈਂਟ ਕਰ ਰਹੇ ਉਹਨਾਂ ਘਰ ਦੀ ਭੈਣ ਹੈਗੀ।
ਹਾਂ, ਉਤੋਂ ਕਈ ਬੰਦੇ ਨਾ ਵਿੱਚੋਂ ਬੈਡ ਕਮੈਂਟ ਕਰੀ ਜਾਂਦੇ ਆ। ਉਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਕਿ ਉਹਨਾਂ ਘਰੇ ਵੀ ਭੈਣ ਹੈਗੀ ਆ, ਮਾਂ ਹੈਗੀ ਆ, ਇਹ ਸਭ ਕੰਮ ਚੰਗੇ ਲੱਗਦੇ ਆ? ਜੇ ਕੋਈ ਬੰਦਾ ਸੇਵਾ ਕਰ ਰਿਹਾ ਭਾਜੀ, ਆਪਣਾ ਪੰਜਾਬ ਤਾਂ ਹੀ ਤਰੱਕੀ 'ਚ ਨਹੀਂ ਹੈਗਾ ਕਿ ਲੋਕੀ ਉੱਥੇ ਲੋਕਾਂ ਨੂੰ ਸੇਵਾ ਕਰਨ ਨਹੀਂ ਦਿੰਦੇ। ਭਾਜੀ, ਕਹਿੰਦੇ ਆ ਨਾ, ਸਿੱਖ ਸਿੱਖ ਨੂੰ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ। ਇਹ ਸਭ ਲੋਕਾਂ ਦੀਆਂ ਗਲਤੀਆਂ ਨੇ ਭਾਜੀ, ਜਿਹੜੀਆਂ ਸਾਨੂੰ ਭੁਗਤਣੀਆਂ ਪੈ ਰਹੀਆਂ ਨੇ। ਕੀ ਆ ਵੀਰੇ, ਅੱਜ ਤਾਂ ਭਾਜੀ ਮੈਂ ਜੈਕਟਾਂ, ਅੱਜ ਮੈਂ ਸ਼ਰਟਾਂ ਦਾ ਲੰਗਰ ਲਾਇਆ। ਅਗਰ ਅੱਜ ਲੰਗਰ ਸਹੀ ਚੱਲਦਾ ਭਾਜੀ, ਸ਼ਹੀਦੀ ਦਿਹਾੜੇ ਤੇ ਆਪਾਂ ਜੈਕਟਾਂ ਦਾ ਲੰਗਰ ਲਾਣਾ ਸੀ, ਲੋਕਾਂ ਨੂੰ ਹੀ ਫਾਇਦਾ ਹੋਣਾ ਸੀ ਭਾਜੀ। 1 ਰੁਪਏ 'ਚ ਜੈਕਟ ਦੇਣੀ ਸੀ। ਤੁਸੀਂ ਦੱਸੋ, 1 ਰੁਪਏ ਦੇ ਵਿੱਚ ਪੈਨਸਲ ਵੀ, ਕਾਗਜ਼ ਦੀ ਪੈਨ ਦਾ ਪੱਤਾ ਵੀ ਨਹੀਂ ਆਂਦਾ, ਉਹ ਵੀ ਭਾਜੀ ਆਪਾਂ ਦੇਣਾ ਸੀ। ਪਰ ਲੋਕੀ ਸਮਝਦੇ ਨਹੀਂ ਭਾਜੀ। ਲੇਡੀਜ਼ ਨੂੰ ਉੱਥੇ ਕਈ ਜਨਾਨੀਆਂ ਨੂੰ ਭਾਜੀ ਬੈਡ ਟੱਚ ਕੀਤਾ, ਉਹ ਲੜ ਪਈਆਂ ਆਪਸ ਵਿੱਚ ਭਾਜੀ, ਵਾਲਾ ਗੁੱਥਮ ਗੁੱਥੀਆਂ ਹੋ ਗਈਆਂ। ਉਹਦਾ ਕੋਈ ਫਾਇਦਾ ਹੋਇਆ ਭਾਜੀ? ਲੋਕੀ ਸਮਝਦੇ ਨਹੀਂ ਭਾਜੀ। ਕੁਝ ਸ਼ਰਾਰਤੀ ਬੰਦੇ ਹੁੰਦੇ ਆ ਜਿਹੜੇ ਮਤਲਬ ਮਾਹੌਲ ਕਰਦੇ ਆ। ਦੱਸੋ, ਤੁਸੀਂ ਸ਼ਰਟ ਲੈਣ ਆਏ ਹੋ, ਤੁਹਾਡਾ ਫੋਨ ਚੱਕ, ਮੋਟਰਸਾਈਕਲ ਕਿਸੇ ਦਾ ਚੱਕਣ ਦਾ ਕੀ ਫਾਇਦਾ? ਲੋਕਾਂ ਦੇ ਮੋਟਰਸਾਈਕਲ ਚੱਕੇ ਗਏ ਭਾਜੀ, ਦੋ ਬੰਦਿਆਂ ਦੇ ਮੋਟਰਸਾਈਕਲ ਚੱਕ ਕੇ ਲੈ ਗਏ, ਉਹਦਾ ਕੀ ਫਾਇਦਾ ਹੋਇਆ ਦੱਸੋ ਵੀਰੇ?
ਬਾਈ, ਦਿਨ ਰਾਤ 12 ਵਜੇ, 2 ਵਜੇ, 3 ਵਜੇ, 4 ਵਜੇ। ਇਹ ਦੱਸ ਕਿਵੇਂ ਕਿਵੇਂ ਖੋਲੀਏ ਬਈ? ਦੁਕਾਨ ਦਾ ਨੁਕਸਾਨ ਹੋ ਗਿਆ, ਕੌਣ ਭਰੂਗਾ?
ਬਾਕੀ ਵੀਰੇ, ਜਿੱਦਾਂ ਤੁਸੀਂ ਕਰਨਾ ਹੋਊਗਾ ਕਰ ਲਿਓ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਆਪਣੀ ਜੋ ਗੱਲ ਸੀ ਆਪਾਂ ਤੁਹਾਨੂੰ ਦੱਸਤੀ, ਬਾਕੀ ਸਭ ਤੁਹਾਡੇ ਉੱਪਰ ਹੈ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਬੋਰਡ ਲਾਉਣ ਇੱਥੇ ਟਾਈਮ ਸ਼ੁਰੂ ਹੋ ਗਿਆ, ਕਿੰਨੇ ਬੰਦੇ ਲਾਏ ਨੇ ਪਤਾ ਗੱਲ ਆ। ਸਾਈਡ ਤੇ ਕਰਾਂ, ਸਾਈਡ ਤੇ।
ਭਾਜੀ, ਆ ਫੋਨ ਜਾਂਦਾ ਵਿੱਚ ਬਾਰ-ਬਾਰ।
ਤੇ ਬੰਦੇ
ਭਾਜੀ, ਆ ਮੈਂ ਫਲਾਈਟ ਮੋਡ ਲਾਵਾਂ।
ਪਹਿਲਾਂ ਪਹਿਲਾਂ ਵਾਈਫਾਈ ਅਟੈਚ ਕਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਨੂੰ ਲੈ ਕੇ ਜੀ 13 13 ਰੁਪਏ ਦੇ ਵਿੱਚ ਸੇਲ ਲਾਈ ਸੀਗੀ। ਜਿੱਦਾਂ ਹੀ ਅਸੀਂ ਦੁਕਾਨ ਤੇ ਪਹੁੰਚੇ ਆ ਭਾਜੀ, ਸਾਨੂੰ ਪਹਿਲੀ ਗੱਲ ਤਾਂ ਕਿਸੇ ਸੰਗਤ ਨੇ ਭਾਜੀ ਸ਼ਟਰ ਨਹੀਂ ਖੋਲਣ ਦਿੱਤਾ। ਦੂਸਰਾ ਭਾਜੀ, ਤਿੰਨ ਮੋਟਰਸਾਈਕਲ ਚੋਰੀ ਹੋ ਗਏ। ਉਸ ਤੋਂ ਬਾਅਦ ਦੋ ਜਨਾਨੀਆਂ ਦੇ ਸਿਰ ਪਾਟ ਗਏ। ਚਾਰ ਪੰਜ ਮੁੰਡੇ ਆਪਸ ਵਿੱਚ ਲੜ ਕੇ, ਚਾਰ ਪੰਜ ਮੁੰਡੇ ਆਪਸ ਵਿੱਚ ਲੜ ਗਏ। ਅਸੀਂ ਦੁਗਰੀ ਥਾਣੇ ਗਏ ਸੀ ਦਰਖਾਸਤ ਦੇਣ। ਦੁਗਰੀ ਥਾਣੇ ਵਾਲਿਆਂ ਨੇ ਸਾਨੂੰ ਕਿਹਾ ਜੀ ਸਾਨੂੰ ਲਿਖ ਕੇ ਦਿਓ, ਅਸੀਂ ਤੁਹਾਨੂੰ ਮਤਲਬ ਸਿਕਿਉਰਿਟੀ ਦਿੰਨੇ ਆ, ਉਸ ਤੋਂ ਬਾਅਦ ਤੁਸੀਂ ਸੇਲ ਲਾਇਓ। ਵੀਰੇ, ਆ ਸੇਲ ਜਿਹੜੀ 13 ਰੁਪਏ ਵਾਲੀ ਆਪਾਂ ਮੂੰਹ ਚੋਂ ਕੱਢੀ ਆ, ਇਹ ਤੁਹਾਨੂੰ ਜ਼ਰੂਰ ਮਿਲੂਗੀ। ਇੱਕ ਦੋ ਦਿਨ ਬਾਅਦ ਅਸੀਂ ਮਤਲਬ ਉੱਥੇ police ਕਮਿਸ਼ਨਰ ਦੇ ਦੇ ਕੇ, police ਦੇ ਅਸੀਂ ਐਪਲੀਕੇਸ਼ਨ ਦੇ ਕੇ, ਸਿਕਿਉਰਿਟੀ ਲੈ ਕੇ ਉਸ ਤੋਂ ਬਾਅਦ ਸੇਲ ਲਾਵਾਂਗੇ। ਭਾਜੀ, ਲੋਕੀ ਇੰਨੀ ਦੂਰੋਂ ਦੂਰੋਂ ਆਏ ਆ, ਸਾਨੂੰ ਬਹੁਤ ਉਹਦਾ ਮਹਿਸੂਸ ਹੋਇਆ। ਪਰ ਭਾਜੀ ਗੱਲ ਦੱਸੋ, ਅਸੀਂ ਗਲਤ ਨਹੀਂ ਹੈਗੇ। ਅਸੀਂ ਵੀਡੀਓ ਪਾਈ ਆ ਇੰਸਟਾਗ੍ਰਾਮ ਤੇ, ਚੈੱਕ ਕਰ ਲਓ ਤੁਸੀਂ ਭਾਜੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦਾ ਪਹੁੰਚ ਗਿਆ ਭਾਜੀ। ਲੋਕਾਂ ਦੇ ਮੋਟਰਸਾਈਕਲ ਚੋਰੀ ਕਰੀ ਜਾਂਦੇ ਆ ਜੀ ਉੱਥੋਂ ਦੀ। ਤੇ ਉਸ ਤੋਂ ਬਾਅਦ ਲੋਕ ਸਾਨੂੰ ਸ਼ਟਰ ਤੱਕ ਭਾਜੀ ਖੋਲਣ ਨਹੀਂ ਦਿੱਤਾ। ਸਾਡੇ ਕੋਲ ਉਹਦੀ ਵੀ ਵੀਡੀਓ ਅਸੀਂ ਪਾਈ ਆ। ਮਤਲਬ ਬੰਦਾ ਸ਼ਟਰ ਦੇ ਨਾਲ ਚਿਪਕ ਕੇ ਖੜਾ ਭਾਜੀ, ਉਹਨਾਂ ਨੇ ਸਾਨੂੰ ਸ਼ਟਰ ਵੀ ਜੁਆਇਨ ਕੀਤਾ ਜੀ। ਇਹ 'ਚ ਦੱਸੋ ਸਾਡਾ ਕੀ ਕਸੂਰ ਆ? ਜੇ ਅਸੀਂ ਗਲਤ ਆ ਤੇ ਅਸੀਂ ਭਾਜੀ ਲੰਗਰ ਲਾਣਾ, ਅਗਰ ਗਲਤ ਆ ਤਾਂ ਤੁਸੀਂ ਸਾਨੂੰ ਦੱਸੋ ਕਿ ਅਸੀਂ ਲੰਗਰ ਗਲਤ ਲਾਇਆ ਵਾ। ਅਸੀਂ ਆਪਣੇ ਵੱਲੋਂ ਤਾਂ ਭਾਜੀ ਸੇਵਾ ਨਿਭਾ ਰਹੇ ਆ, ਪਰ ਲੋਕੀ ਸੇਵਾ ਕਰਨ ਦੇਣਗੇ ਤੇ ਭਾਜੀ ਕੋਈ ਸੇਵਾ ਕਰੂਗਾ ਨਾ। ਤੁਸੀਂ ਆਪ ਸਿਆਣੇ ਹੋ, ਜੇ ਦੁਕਾਨ ਦਾ ਸ਼ਟਰ ਆ ਤੇ ਕੱਪੜੇ ਦੇਵਾਂਗੇ ਨਾ। ਜੇ ਸ਼ਟਰ ਹੀ ਨਹੀਂ ਖੋਲਣ ਦੇ ਰਹੇ ਭਾਜੀ, ਆਪਸ ਵਿੱਚ ਹੀ ਲੜੀ ਜਾਂਦੇ, ਪਹਿਲਾਂ ਮੈਂ ਆਇਆ, ਪਹਿਲਾਂ ਮੈਂ ਆਇਆ। ਦੋ ਬੰਦੇ ਥੱਪੜੀ ਥੱਪੜੀ ਹੋ ਗਏ ਭਾਜੀ। ਪੂਰੀ ਮਾਰਕੀਟ 'ਚ ਤੁਸੀਂ ਕਿਸੇ ਨੂੰ ਜਾ ਕੇ ਪੁੱਛ ਸਕਦੇ ਹੋ ਕਿ ਉੱਥੇ ਕਿੰਨੀਆਂ ਲੜਾਈਆਂ ਹੋਈਆਂ ਨੇ ਤੇ ਕਿੰਨੇ ਦੋ ਮੋਟਰਸਾਈਕਲ। ਜੇ ਭਾਜੀ ਮੇਰੀ ਇੱਕ ਵੀ ਗੱਲ ਝੂਠ ਨਿਕਲੇ, ਫਿਰ ਆਪ ਤੁਹਾਡਾ ਭਰਾ ਤੁਹਾਡਾ ਮਤਲਬ ਗੁਨੇਗਾਰ ਆ ਭਾਜੀ। ਅਸੀਂ ਤਾਂ ਆਪਣੇ ਵੱਲੋਂ ਗੁਰੂ ਘਰ ਦਾ ਲੰਗਰ ਲਾਇਆ ਵਾ। ਸਮਝ ਤਾਂ ਭਾਜੀ ਸਾਹਮਣੇ ਵਾਲੇ ਦੀ ਆ ਨਾ ਕਿ ਲਾਈਨ 'ਚ ਲੱਗ ਕੇ ਲੰਗਰ ਲੋ। ਲੰਗਰ ਅਸੀਂ ਲਾਇਆ ਵਾ ਤਾਂ ਇਹ ਲਾਈਨ 'ਚ ਲੱਗ ਕੇ ਲੰਗਰ ਲਈਏ। ਭਾਜੀ, ਉਹ ਲਾਈਨ 'ਚ ਲੱਗ ਕੇ ਲੰਗਰ ਹੀ ਨਹੀਂ ਲੈ ਰਹੇ, ਲੜੀ ਜਾ ਰਹੇ ਆਪਸ ਵਿੱਚ, ਇੱਕ ਦੂਸਰੇ ਦਾ ਭਾਜੀ ਸਿਰ ਪਾੜਤਾ। ਦੱਸੋ, ਤੁਸੀਂ ਵੀ ਕਿਸੇ ਦੇ ਬੱਚੇ ਹੋ, ਮੈਂ ਵੀ ਕਿਸੇ ਦਾ ਬੱਚਾ ਵਾਂ। 13 ਰੁਪਏ ਦੀ ਸ਼ਰਟ ਦੇ ਰਿਹਾ, ਕੋਈ ਭਾਜੀ ਕਿਸੇ ਦਾ ਸਿਰ ਪਾੜ ਦੇ, ਦੁਕਾਨ ਦੇ ਕੋਈ ਸ਼ੀਸ਼ੇ ਤੋੜ ਦੇਵੇ ਭਾਜੀ, ਆਪਾਂ ਸਾਨੂੰ ਲੰਗਰ ਲਾਏ ਦਾ ਕੀ ਫਾਇਦਾ? ਅਸੀਂ ਕਿੱਥੇ ਗਲਤ ਆ? ਲੋਕੀ ਸਾਨੂੰ ਕਹਿ ਰਹੇ ਨੇ ਕਿ ਮਤਲਬ ਭਾਜੀ ਅਸੀਂ ਤੁਹਾਡੀ ਦੁਕਾਨ ਤੇ ਖੜੇ ਆ। ਭਾਜੀ, ਹੁਣ police ਪ੍ਰਸ਼ਾਸਨ ਤੋਂ ਉੱਪਰ ਕੋਈ ਚੀਜ਼ ਹੈਗੀ ਆ? police ਪ੍ਰਸ਼ਾਸਨ ਕਹਿੰਦੀ ਆ ਕਿ ਤੁਸੀਂ ਦੁਕਾਨ ਨਹੀਂ ਖੋਲਣੀ। ਪੀਸੀਆਰ ਵਾਲੇ ਉੱਥੇ ਆਏ, ਪੀਸੀਆਰ ਵਾਲਿਆਂ ਨੇ ਸਾਰਾ ਸਾਹਮਣੇ ਕਿਹਾ ਜੀ ਤੁਸੀਂ ਦੁਕਾਨ ਨਹੀਂ ਖੋਲਣੀ, ਤੁਹਾਨੂੰ ਪਹਿਲਾਂ ਥਾਣੇ ਐਪਲੀਕੇਸ਼ਨ ਦਿਓ, ਥਾਣੇ ਐਪਲੀਕੇਸ਼ਨ ਦੇਣ ਤੋਂ ਬਾਅਦ ਅਸੀਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ, ਕਰਨ ਤੋਂ ਬਾਅਦ ਅਸੀਂ ਆਪਣੇ ਆਪ ਸੈਟਿੰਗ ਨਾਲ ਬੰਦੇ ਭੇਜਾਂਗੇ ਤੇ ਤੁਸੀਂ ਮਤਲਬ ਜਿਹੜਾ ਸੇਵਾ ਕਰ ਸਕਦੇ ਹੋ। ਦੱਸੋ ਭਾਜੀ, ਅਸੀਂ ਕਿੱਥੇ ਗਲਤ ਆ? ਲੋਕਾਂ ਨੂੰ ਸਮਝ ਹੀ ਹੈ ਨਹੀਂ ਭਾਜੀ ਇਸ ਗੱਲ ਦੀ। ਆਪਸ ਵਿੱਚ ਲੜੀ ਜਾ ਰਹੇ ਨੇ, ਇੱਕ ਦੂਸਰੇ ਦਾ ਸਿਰ ਪਾੜ ਰਹੇ ਨੇ। ਉੱਥੇ ਕਈ ਭੈਣਾਂ ਵੀ ਸਾਡੀਆਂ ਕੱਪੜੇ ਲੈਣ ਆਈ, ਗਲਤ ਟੱਚ, ਬੈਡ ਟੱਚ ਕਰ ਰਹੇ ਨੇ ਉਹਨਾਂ ਨੂੰ ਜਿਹੜੇ ਸ਼ਰਾਰਤੀ ਅਨਸਰ ਨੇ। ਦੱਸੋ ਉਹਦੇ 'ਚ ਇਹਦੇ 'ਚ ਅਸੀਂ ਦੁਕਾਨਦਾਰ ਦਾ ਕੀ ਕਸੂਰ ਆ? ਦੁਕਾਨਦਾਰ ਨੇ ਤਾਂ ਆਪਣੇ ਵੱਲੋਂ ਭਾਜੀ ਸੇਵਾ ਹੀ ਕੀਤੀ ਹੈ ਨਾ। ਅਗਲੇ ਦਾ ਉਪਰਾਲਾ ਸੀਗਾ ਕਿ ਆਪਾਂ ਗੁਰੂ ਨਾਨਕ ਦਾ ਬਰਥਡੇ ਆ, ਉਹਨੂੰ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਨਾ ਵਾ। ਤੇ ਜੇ ਸੰਗਤ ਹੀ ਭਾਜੀ ਜਿਹੜੀ ਸਾਡੀ ਸੰਗਤ ਸੀਗੀ, ਸਾਡੇ ਵਾਸਤੇ ਸਾਰੇ ਰੱਬ ਰੂਪ ਬੰਦੇ ਸੀਗੇ। ਜਿਹੜੀ ਸੰਗਤ ਸੀਗੀ ਵੀਰੇ, ਉਹ ਸੰਗਤ ਹੀ ਆਪਸ ਵਿੱਚ ਲੜੀ ਜਾ ਰਹੀ ਹੈ। ਹੁੰਦਾ ਪਤਾ ਕੀ ਹੈ ਵੀਰੇ, ਜਦੋਂ 5-700 ਬੰਦਾ ਇਕੱਠਾ ਹੁੰਦਾ ਨਾ, ਉਹਦੇ ਵਿੱਚ 10 ਕੋਈ ਸ਼ਰਾਰਤੀ ਬੰਦੇ ਹੁੰਦੇ ਆ। 5-10 ਜਿਹੜੇ ਸ਼ਰਾਰਤੀ ਬੰਦੇ ਹੁੰਦੇ ਆ ਨਾ ਵੀਰੇ, ਉਹਨਾਂ ਦਾ ਕੰਮ ਇਹੀ ਹੁੰਦਾ ਵਾ ਕਿ ਹਾਂ ਵੀ ਆਪਾਂ ਲੋਕਾਂ ਨੂੰ ਮਤਲਬ ਖਰਾਬ ਕਰਨਾ, ਅਗਲੇ ਦੀ ਦੁਕਾਨਦਾਰੀ ਖਰਾਬ ਕਰਨੀ। ਭਾਜੀ ਸਾਨੂੰ ਕੋਈ ਚੱਕਾ, ਕੋਈ ਸਾਨੂੰ ਕੁਝ ਵੀ ਕਹੀ ਜਾਵੇ, ਕੁਝ ਨਾ ਕਵੇ, ਸਾਨੂੰ ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ ਭਾਜੀ। ਜਿੰਨੇ ਜੋ ਕਹਿਣਾ ਕਵੇ, ਜਿਹਦਾ ਜੋ ਕੰਮ ਹੈ ਉਹਦਾ ਹੈ ਹੀ ਆ, ਉਹਨੇ ਕਰਨਾ ਹੀ ਆ। ਇੰਸਟਾਗ੍ਰਾਮ ਦੇ ਉੱਪਰ ਭਾਜੀ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਮਤਲਬ ਤੁਹਾਨੂੰ ਪਤਾ ਕਿ ਜਿਹੜੇ ਮਤਲਬ ਕਿਸੇ ਨੂੰ ਖਾਂਦੇ ਜਾਂ ਕਿਸੇ ਨੂੰ ਸੇਵਾ ਕਰਦੇ ਹੋਏ ਬਰਦਾਸ਼ਤ ਨਹੀਂ ਕਰ ਸਕਦੇ। ਵੀਰੇ, ਆ ਤੁਹਾਡੇ ਭਰਾ ਦੀ ਤੁਹਾਡੇ ਨਾਲ ਜ਼ਬਾਨ ਆ, 2-4 ਦਿਨ ਦੇ ਵਿੱਚ ਫਿਰ ਅਸੀਂ ਆਫਰ ਲਾਵਾਂਗੇ 13 ਰੁਪਏ ਦੀ, ਪੁਲਿਸ ਸਿਕਿਉਰਿਟੀ ਦੇ ਨਾਲ ਲਾਵਾਂਗੇ। ਜੇ ਨਾ ਲਾਏ ਤਾਂ ਫਿਰ ਗੱਲ ਕਰਿਓ, ਫਿਰ ਤੁਸੀਂ ਕਿਹੋ ਕਿ ਤੁਹਾਡਾ ਭਰਾ ਨੇ ਕੋਈ ਵੀਡੀਓ ਪਾਈ ਸੀ ਤਾਂ ਗਲਤ ਪਾਈ ਸੀ। ਆਪਾਂ ਅੱਜ ਦਾ ਦਿਨ ਚੁਪਹਿਰਾ ਸਾਹਿਬ ਹੈ, ਗੁਰਪੁਰਬ ਹੈ, ਕੱਲ ਆਪਾਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਜਾ ਕੇ ਉਹਨਾਂ ਨੂੰ ਐਪਲੀਕੇਸ਼ਨ ਦੇਵਾਂਗੇ, ਨੂੰ ਮਤਲਬ ਪੁਲਿਸ ਸਿਕਿਉਰਿਟੀ ਦੇਣਗੇ। ਪੁਲਿਸ ਸਿਕਿਉਰਿਟੀ ਦੇਣ ਦੇ ਨਾਲ ਭਾਜੀ ਆਪਾਂ ਜਿਹੜਾ ਵਾ ਸਾਰੀ ਸੰਗਤ ਨੂੰ ਜਿਨ੍ਹਾਂ ਨੂੰ ਅਸੀਂ ਕਿਹਾ ਸ਼ਰਟ ਦੇਵਾਂਗੇ ਭਾਜੀ, ਸਾਰਿਆਂ ਨੂੰ ਦੇਵਾਂਗੇ। ਅਸੀਂ ਇਹ ਨਹੀਂ ਚਾਹੁੰਦੇ ਭਾਜੀ ਕਿਸੇ ਦੀ ਭੈਣ ਭਰਾ ਨੂੰ ਚੋਟ ਲੱਗੇ, ਕਿਸੇ ਦੇ ਬੱਚੇ ਨੂੰ ਚੋਟ ਲੱਗੇ। ਭਾਜੀ ਅਗਰ ਆਪਾਂ ਸੇਵਾ ਕਰ ਰਹੇ ਆ, ਉਹਨੂੰ ਸੇਵਾ ਬੰਦੇ ਨੂੰ ਕਰ ਲੈਣ ਦੇਣੀ ਚਾਹੀਦੀ ਹੈ। ਅਗਰ ਕੋਈ ਨਹੀਂ ਕਰ, ਜਿਹੜਾ ਨਹੀਂ ਬਰਦਾਸ਼ਤ ਕਰ ਸਕਦਾ ਵੀਰੇ ਭਰਾ ਬਣ ਕੇ ਉਹ ਨਾ ਆਵੇ। ਜਿਨ੍ਹਾਂ ਨੂੰ ਚਾਹੀਦੀ ਆ ਭਾਜੀ, ਅਗਰ ਤੁਸੀਂ ਕਹੋ ਤੇ ਅਸੀਂ ਸ਼ਾਮ ਨੂੰ ਭਾਜੀ ਲਾਈਵ ਹੋ ਕੇ ਕਸਟਮਰ ਨਹੀਂ ਲੈ ਸਕਦੇ, ਜਿਹੜੇ ਬੰਦੇ ਰੋਡ ਤੇ ਸੌਂਦੇ ਆ ਨਾ ਗਰੀਬ ਬੰਦੇ, ਆਪਾਂ ਲਾਈਵ ਪਾ ਕੇ ਭਾਜੀ ਉਹਨਾਂ ਨੂੰ ਸ਼ਰਟਾਂ ਦੇ ਦਾਂਗੇ ਜਾ ਕੇ ਭਾਜੀ। ਆਪਾਂ ਤਾਂ ਦੇਣੀ ਆ ਭਾਜੀ, ਜੋ ਮੂੰਹ ਚੋਂ ਕੱਢਿਆ ਉਹ ਆਪਾਂ ਕਰਨਾ। ਪਰ ਗੱਲ ਇਹ ਆ ਭਾਜੀ, ਲੋਕਾਂ ਨੂੰ ਸਮਝ ਹੋਣੀ ਚਾਹੀਦੀ ਆ ਕਿ ਹਾਂ ਵੀ ਵੀਰੇ ਕਿ ਇਹ ਕੰਮ ਸੇਵਾ ਵਾਲਾ ਵਾ, ਸੇਵਾ ਦੇ ਤਰੀਕੇ ਨਾਲ ਕਰੋ। ਲੋਕੀ ਭਾਜੀ ਸਵੇਰੇ 9, 9:30 ਦੀ ਸੇਲ ਆ, ਲੋਕੀ ਸਵੇਰੇ 5-6 ਵਜੇ ਹੀ ਆ ਗਏ ਨੇ। 5-6 ਵਜੇ ਆ ਕੇ ਹੋਰ ਲੋਕਾਂ ਨੂੰ ਵੀ ਕਹੀ ਜਾਂਦੇ ਨੇ ਇੱਥੇ ਲੱਗੀ ਆ ਭਾਜੀ, ਰਸ਼ ਵਧੀ ਜਾ ਰਿਹਾ, ਰਸ਼ ਵਧੀ ਜਾ ਰਿਹਾ, ਇੱਕ ਦੂਸਰੇ ਨਾਲ ਲੜਾਈ ਕਰੀ ਜਾ ਰਹੇ, ਉਹ ਕਹਿੰਦਾ ਮੇਰੀ ਵਾਰੀ।
ਬੈਡ ਕਮੈਂਟ ਕਰ ਰਹੇ ਉਹਨਾਂ ਘਰ ਧੀ ਭੈਣ ਹੈਗੀ।
ਹਾਂ, ਉਤੋਂ ਕਈ ਬੰਦੇ ਨਾ ਵਿੱਚੋਂ ਬੈਡ ਕਮੈਂਟ ਕਰੀ ਜਾਂਦੇ ਆ। ਉਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਕਿ ਉਹਨਾਂ ਘਰੇ ਵੀ ਭੈਣ ਹੈਗੀ ਆ, ਮਾਂ ਹੈਗੀ ਆ, ਇਹ ਸਭ ਕੰਮ ਚੰਗੇ ਲੱਗਦੇ ਆ? ਜੇ ਕੋਈ ਬੰਦਾ ਸੇਵਾ ਕਰ ਰਿਹਾ ਭਾਜੀ, ਆਪਣਾ ਪੰਜਾਬ ਤਾਂ ਹੀ ਤਰੱਕੀ 'ਚ ਨਹੀਂ ਹੈਗਾ ਕਿ ਲੋਕੀ ਉੱਥੇ ਲੋਕਾਂ ਨੂੰ ਸੇਵਾ ਕਰਨ ਨਹੀਂ ਦਿੰਦੇ। ਭਾਜੀ ਕਹਿੰਦੇ ਆ ਨਾ, ਸਿੱਖ ਸਿੱਖ ਨੂੰ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ। ਇਹ ਸਭ ਲੋਕਾਂ ਦੀਆਂ ਗਲਤੀਆਂ ਨੇ ਭਾਜੀ, ਜਿਹੜੀਆਂ ਸਾਨੂੰ ਭੁਗਤਣੀਆਂ ਪੈ ਰਹੀਆਂ ਨੇ। ਕੀ ਆ ਵੀਰੇ, ਅੱਜ ਤਾਂ ਭਾਜੀ ਮੈਂ ਜੈਕਟਾਂ, ਅੱਜ ਮੈਂ ਸ਼ਰਟਾਂ ਦਾ ਲੰਗਰ ਲਾਇਆ। ਅਗਰ ਅੱਜ ਲੰਗਰ ਸਹੀ ਚੱਲਦਾ ਭਾਜੀ, ਸ਼ਹੀਦੀ ਦਿਹਾੜੇ ਤੇ ਆਪਾਂ ਜੈਕਟਾਂ ਦਾ ਲੰਗਰ ਲਾਣਾ ਸੀ, ਲੋਕਾਂ ਨੂੰ ਫਾਇਦਾ ਹੋਣਾ ਸੀ ਭਾਜੀ। 1 ਰੁਪਏ 'ਚ ਜੈਕਟ ਦੇਣੀ ਸੀ। ਤੁਸੀਂ ਦੱਸੋ, 1 ਰੁਪਏ ਦੇ ਵਿੱਚ ਪੈਨਸਲ ਵੀ, ਪੱਗ ਦੀ ਪਿੰਨ ਦਾ ਪੱਤਾ ਵੀ ਨਹੀਂ ਆਂਦਾ, ਉਹ ਵੀ ਭਾਜੀ ਆਪਾਂ ਦੇਣਾ ਸੀ। ਪਰ ਲੋਕੀ ਸਮਝਦੇ ਨਹੀਂ ਭਾਜੀ। ਲੇਡੀਜ਼ ਨੂੰ ਉੱਥੇ ਕਈ ਜਨਾਨੀਆਂ ਨੂੰ ਭਾਜੀ ਬੈਡ ਟੱਚ ਕੀਤਾ, ਉਹ ਲੜ ਪਈਆਂ ਆਪਸ ਵਿੱਚ ਭਾਜੀ, ਵਾਲਾਂ ਗੁੱਥਮ ਗੁੱਥੀਆਂ ਹੋ ਗਈਆਂ। ਉਹਦਾ ਕੋਈ ਫਾਇਦਾ ਹੋਇਆ ਭਾਜੀ? ਲੋਕੀ ਸਮਝਦੇ ਨਹੀਂ ਭਾਜੀ। ਕੁਝ ਸ਼ਰਾਰਤੀ ਬੰਦੇ ਹੁੰਦੇ ਆ ਜਿਹੜੇ ਮਤਲਬ ਮਾਹੌਲ ਕਰਦੇ ਆ। ਦੱਸੋ, ਤੁਸੀਂ ਸ਼ਰਟ ਲੈਣ ਆਏ ਹੋ, ਤੁਹਾਡਾ ਫੋਨ ਚੱਕ, ਮੋਟਰਸਾਈਕਲ ਕਿਸੇ ਦਾ ਚੱਕਣ ਦਾ ਕੀ ਫਾਇਦਾ? ਲੋਕਾਂ ਦੇ ਮੋਟਰਸਾਈਕਲ ਚੱਕੇ ਗਏ ਭਾਜੀ, ਦੋ ਬੰਦਿਆਂ ਦੇ ਮੋਟਰਸਾਈਕਲ ਚੱਕ ਕੇ ਲੈ ਗਏ, ਉਹਦਾ ਕੀ ਫਾਇਦਾ ਹੋਇਆ ਦੱਸੋ ਵੀਰੇ?
ਭਾਈ ਦਿਨ ਰਾਤ 12 ਵਜੇ, 2 ਵਜੇ, 3 ਵਜੇ, 4 ਵਜੇ।
ਇਹ ਦੱਸ ਕਿਵੇਂ ਕਿਵੇਂ ਖੋਲੀਏ ਬਈ ਹੁਣ ਦੁਕਾਨ ਦਾ ਨੁਕਸਾਨ ਹੋ ਗਿਆ, ਕੌਣ ਭਰੂਗਾ?
ਬਾਕੀ ਵੀਰੇ, ਜਿੱਦਾਂ ਤੁਸੀਂ ਕਰਨਾ ਹੋਊਗਾ ਕਰ ਲਿਓ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਆਪਣੀ ਜੋ ਗੱਲ ਸੀ ਆਪਾਂ ਤੁਹਾਨੂੰ ਦੱਸਤੀ, ਬਾਕੀ ਸਭ ਤੁਹਾਡੇ ਉੱਪਰ ਹੈ ਜੀ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਜੋੜ ਲੈਣ ਉੱਥੇ ਟਾਈਮ ਸ਼ੁਰੂ ਹੋ ਗਿਆ, ਕਿੰਨੇ ਬੰਦੇ ਲਾਏ ਨੇ ਕਿਤੇ ਜਾਣਾ। ਥੋੜਾ ਸਾਈਡ ਤੇ ਕਰਾਂ, ਕਲਾਇੰਟ ਤੇ।
ਭਾਜੀ, ਆ ਫੋਨ ਜਾਂਦਾ ਵਿੱਚ ਬਾਰ-ਬਾਰ।
ਤੇ ਬੰਦੇ
ਭਾਜੀ, ਮੈਂ ਫਲਾਈਟ ਮੋਡ ਲਾਵਾਂ?
ਪਹਿਲਾਂ ਪਹਿਲਾਂ ਵਾਈਫ ਅਟੈਚ ਕਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਨੂੰ ਲੈ ਕੇ ਜੀ 13 13 ਰੁਪਏ ਦੇ ਵਿੱਚ ਸੇਲ ਲਾਈ ਸੀਗੀ। ਜਿੱਦਾਂ ਹੀ ਅਸੀਂ ਦੁਕਾਨ ਤੇ ਪਹੁੰਚੇ ਆ ਭਾਜੀ, ਸਾਨੂੰ ਪਹਿਲੀ ਗੱਲ ਤਾਂ ਕਿਸੇ ਸੰਗਤ ਨੇ ਭਾਜੀ ਸ਼ਟਰ ਨਹੀਂ ਖੋਲਣ ਦਿੱਤਾ। ਦੂਸਰਾ ਭਾਜੀ, ਤਿੰਨ ਮੋਟਰਸਾਈਕਲ ਚੋਰੀ ਹੋ ਗਏ। ਉਸ ਤੋਂ ਬਾਅਦ ਦੋ ਜਨਾਨੀਆਂ ਦੇ ਸਿਰ ਪਾਟ ਗਏ। ਚਾਰ ਪੰਜ ਮੁੰਡੇ ਆਪਸ ਵਿੱਚ ਲੜ ਕੇ, ਚਾਰ ਪੰਜ ਮੁੰਡੇ ਆਪਸ ਵਿੱਚ ਲੜ ਗਏ। ਅਸੀਂ ਦੁਗਰੀ ਥਾਣੇ ਗਏ ਸੀ ਦਰਖਾਸਤ ਦੇਣ। ਦੁਗਰੀ ਥਾਣੇ ਵਾਲਿਆਂ ਨੇ ਸਾਨੂੰ ਕਿਹਾ ਜੀ ਸਾਨੂੰ ਲਿਖ ਕੇ ਦਿਓ, ਅਸੀਂ ਤੁਹਾਨੂੰ ਮਤਲਬ ਸਿਕਿਉਰਿਟੀ ਦਿੰਨੇ ਆ, ਉਸ ਤੋਂ ਬਾਅਦ ਤੁਸੀਂ ਸੇਲ ਲਾਇਓ। ਵੀਰੇ, ਆ ਸੇਲ ਜਿਹੜੀ 13 ਰੁਪਏ ਵਾਲੀ ਆਪਾਂ ਮੂੰਹ ਚੋਂ ਕੱਢੀ ਆ, ਇਹ ਤੁਹਾਨੂੰ ਜ਼ਰੂਰ ਮਿਲੂਗੀ। ਇੱਕ ਦੋ ਦਿਨ ਬਾਅਦ ਅਸੀਂ ਮਤਲਬ ਉੱਥੇ ਪੁਲਿਸ ਕਮਿਸ਼ਨਰ ਦੇ ਦੇ ਕੇ, ਪੁਲਿਸ ਦੇ ਅਸੀਂ ਐਪਲੀਕੇਸ਼ਨ ਦੇ ਕੇ, ਸਿਕਿਉਰਿਟੀ ਲੈ ਕੇ ਉਸ ਤੋਂ ਬਾਅਦ ਸੇਲ ਲਵਾਂਗੇ। ਭਾਜੀ, ਲੋਕੀ ਇੰਨੀ ਦੂਰੋਂ ਦੂਰੋਂ ਆਏ ਆ, ਸਾਨੂੰ ਬਹੁਤ ਉਹਦਾ ਮਹਿਸੂਸ ਹੋਇਆ। ਪਰ ਭਾਜੀ, ਗੱਲ ਦੱਸੋ, ਅਸੀਂ ਗਲਤ ਨਹੀਂ ਹੈਗੇ। ਅਸੀਂ ਵੀਡੀਓ ਪਾਈ ਆ ਇੰਸਟਾਗ੍ਰਾਮ ਤੇ, ਚੈੱਕ ਕਰ ਲਓ ਤੁਸੀਂ ਭਾਜੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦਾ ਪਹੁੰਚ ਗਿਆ ਭਾਜੀ। ਲੋਕਾਂ ਦੇ ਮੋਟਰਸਾਈਕਲ ਚੋਰੀ ਕਰੀ ਜਾਂਦੇ ਆ ਜੀ ਉੱਥੋਂ ਦੀ। ਤੇ ਉਸ ਤੋਂ ਬਾਅਦ ਲੋਕ ਸਾਨੂੰ ਸ਼ਟਰ ਤੱਕ ਭਾਜੀ ਖੋਲਣ ਨਹੀਂ ਦਿੱਤਾ। ਸਾਡੇ ਕੋਲ ਉਹਦੀ ਵੀ ਵੀਡੀਓ ਅਸੀਂ ਪਾਈ ਆ। ਮਤਲਬ ਬੰਦਾ ਸ਼ਟਰ ਦੇ ਨਾਲ ਚਿਪਕ ਕੇ ਖੜਾ ਭਾਜੀ, ਉਹਨਾਂ ਨੇ ਸਾਨੂੰ ਸ਼ਟਰ ਵੀ ਜੁਆਇਨ ਕੀਤਾ ਜੀ। ਇਹ ਚ ਦੱਸੋ ਸਾਡਾ ਕੀ ਕਸੂਰ ਆ? ਜੇ ਅਸੀਂ ਗਲਤ ਆ ਤੇ ਅਸੀਂ ਭਾਜੀ ਲੰਗਰ ਲਾਣਾ, ਅਗਰ ਗਲਤ ਆ ਤਾਂ ਤੁਸੀਂ ਸਾਨੂੰ ਦੱਸੋ ਕਿ ਅਸੀਂ ਲੰਗਰ ਗਲਤ ਲਾਇਆ ਵਾ। ਅਸੀਂ ਆਪਣੇ ਵੱਲੋਂ ਤਾਂ ਭਾਜੀ ਸੇਵਾ ਨਿਭਾ ਰਹੇ ਆ, ਪਰ ਲੋਕੀ ਸੇਵਾ ਕਰਨ ਦੇਣਗੇ ਤੇ ਭਾਜੀ ਕੋਈ ਸੇਵਾ ਕਰੂਗਾ ਨਾ। ਤੁਸੀਂ ਆਪ ਸਿਆਣੇ ਹੋ, ਜੇ ਦੁਕਾਨ ਦਾ ਸ਼ਟਰ ਆ ਤੇ ਕੱਪੜੇ ਦੇਵਾਂਗੇ ਨਾ। ਜੇ ਸ਼ਟਰ ਹੀ ਨਹੀਂ ਖੋਲਣ ਦੇ ਰਹੇ ਭਾਜੀ, ਆਪਸ ਵਿੱਚ ਹੀ ਲੜੀ ਜਾਂਦੇ, ਪਹਿਲਾਂ ਮੈਂ ਆਇਆ, ਪਹਿਲਾਂ ਮੈਂ ਆਇਆ। ਦੋ ਬੰਦੇ ਥੱਪੜੀ ਥੱਪੜੀ ਹੋ ਗਏ ਭਾਜੀ। ਪੂਰੀ ਮਾਰਕੀਟ 'ਚ ਤੁਸੀਂ ਕਿਸੇ ਨੂੰ ਜਾ ਕੇ ਪੁੱਛ ਸਕਦੇ ਹੋ ਕਿ ਉੱਥੇ ਕਿੰਨੀਆਂ ਲੜਾਈਆਂ ਹੋਈਆਂ ਨੇ ਤੇ ਕਿੰਨੇ ਦੋ ਮੋਟਰਸਾਈਕਲ। ਜੇ ਭਾਜੀ ਮੇਰੀ ਇੱਕ ਵੀ ਗੱਲ ਝੂਠ ਨਿਕਲੇ, ਫਿਰ ਆਪ ਤੁਹਾਡਾ ਭਰਾ ਤੁਹਾਡਾ ਮਤਲਬ ਗੁਨੇਗਾਰ ਆ ਭਾਜੀ। ਅਸੀਂ ਤਾਂ ਆਪਣੇ ਵੱਲੋਂ ਗੁਰੂ ਘਰ ਦਾ ਲੰਗਰ ਲਾਇਆ ਵਾ। ਸਮਝ ਤਾਂ ਭਾਜੀ ਸਾਹਮਣੇ ਵਾਲੇ ਦੀ ਆ ਨਾ ਕਿ ਲਾਈਨ 'ਚ ਲੱਗ ਕੇ ਲੰਗਰ ਲੋ। ਲੰਗਰ ਅਸੀਂ ਲਾਇਆ ਵਾ ਤਾਂ ਇਹ ਲਾਈਨ 'ਚ ਲੱਗ ਕੇ ਲੰਗਰ ਲਈਏ। ਭਾਜੀ, ਉਹ ਲਾਈਨ 'ਚ ਲੱਗ ਕੇ ਲੰਗਰ ਹੀ ਨਹੀਂ ਲੈ ਰਹੇ, ਲੜੀ ਜਾ ਰਹੇ ਆਪਸ ਵਿੱਚ, ਇੱਕ ਦੂਸਰੇ ਦਾ ਭਾਜੀ ਸਿਰ ਪਾੜਤਾ। ਦੱਸੋ, ਤੁਸੀਂ ਵੀ ਕਿਸੇ ਦੇ ਬੱਚੇ ਹੋ, ਮੈਂ ਵੀ ਕਿਸੇ ਦਾ ਬੱਚਾ ਵਾਂ। 13 ਰੁਪਏ ਦੀ ਸ਼ਰਟ ਦੇ ਰਿਹਾ, ਕੋਈ ਭਾਜੀ ਕਿਸੇ ਦਾ ਸਿਰ ਪਾੜ ਦੇ, ਦੁਕਾਨ ਦੇ ਕੋਈ ਸ਼ੀਸ਼ੇ ਤੋੜ ਦੇਵੇ ਭਾਜੀ, ਆਪਾਂ ਸਾਨੂੰ ਲੰਗਰ ਲਾਏ ਦਾ ਕੀ ਫਾਇਦਾ? ਅਸੀਂ ਕਿੱਥੇ ਗਲਤ ਆ? ਲੋਕੀ ਸਾਨੂੰ ਕਹਿ ਰਹੇ ਨੇ ਕਿ ਮਤਲਬ ਭਾਜੀ ਅਸੀਂ ਤੁਹਾਡੀ ਦੁਕਾਨ ਤੇ ਖੜੇ ਆ। ਭਾਜੀ, ਹੁਣ ਪੁਲਿਸ ਪ੍ਰਸ਼ਾਸਨ ਤੋਂ ਉੱਪਰ ਕੋਈ ਚੀਜ਼ ਹੈਗੀ ਆ? ਪੁਲਿਸ ਪ੍ਰਸ਼ਾਸਨ ਕਹਿੰਦੀ ਆ ਕਿ ਤੁਸੀਂ ਦੁਕਾਨ ਨਹੀਂ ਖੋਲਣੀ। ਪੀਸੀਆਰ ਵਾਲੇ ਉੱਥੇ ਆਏ, ਪੀਸੀਆਰ ਵਾਲਿਆਂ ਨੇ ਸਾਰਾ ਸਾਹਮਣੇ ਕਿਹਾ ਜੀ ਤੁਸੀਂ ਦੁਕਾਨ ਨਹੀਂ ਖੋਲਣੀ, ਤੁਹਾਨੂੰ ਪਹਿਲਾਂ ਥਾਣੇ ਐਪਲੀਕੇਸ਼ਨ ਦਿਓ, ਥਾਣੇ ਐਪਲੀਕੇਸ਼ਨ ਦੇਣ ਤੋਂ ਬਾਅਦ ਅਸੀਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ।
ਕਰਨ ਤੋਂ ਬਾਅਦ ਅਸੀਂ ਆਪਣੇ ਆਪ ਸੈਟਿੰਗ ਨਾਲ ਬੰਦੇ ਭੇਜਾਂਗੇ ਤੇ ਤੁਸੀਂ ਮਤਲਬ ਜਿਹੜਾ ਸੇਵਾ ਕਰ ਸਕਦੇ ਹੋ। ਦੱਸੋ ਭਾਜੀ, ਅਸੀਂ ਕਿੱਥੇ ਗਲਤ ਆ? ਲੋਕਾਂ ਨੂੰ ਸਮਝ ਹੀ ਹੈ ਨਹੀਂ ਭਾਜੀ ਇਸ ਗੱਲ ਦੀ। ਆਪਸ ਵਿੱਚ ਲੜੀ ਜਾ ਰਹੇ ਨੇ, ਇੱਕ ਦੂਸਰੇ ਦਾ ਸਿਰ ਪਾੜ ਰਹੇ ਨੇ। ਉੱਥੇ ਕਈ ਭੈਣਾਂ ਵੀ ਸਾਡੀਆਂ ਕੱਪੜੇ ਲੈਣ ਆਈ, ਗਲਤ ਟੱਚ, ਬੈਡ ਟੱਚ ਕਰ ਰਹੇ ਨੇ ਉਹਨਾਂ ਨੂੰ ਜਿਹੜੇ ਸ਼ਰਾਰਤੀ ਅਨਸਰ ਨੇ। ਦੱਸੋ ਉਹਦੇ 'ਚ ਅਸੀਂ ਦੁਕਾਨਦਾਰ ਦਾ ਕੀ ਕਸੂਰ ਆ? ਦੁਕਾਨਦਾਰ ਨੇ ਤਾਂ ਆਪਣੇ ਵੱਲੋਂ ਭਾਜੀ ਸੇਵਾ ਹੀ ਕੀਤੀ ਹੈ ਨਾ। ਅਗਲੇ ਦਾ ਉਪਰਾਲਾ ਸੀਗਾ ਕਿ ਆਪਾਂ ਗੁਰੂ ਨਾਨਕ ਦਾ ਬਰਥਡੇ ਆ, ਉਹਨੂੰ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਨਾ ਵਾ। ਤੇ ਜੇ ਸੰਗਤ ਹੀ ਭਾਜੀ, ਜਿਹੜੀ ਸਾਡੀ ਸੰਗਤ ਸੀਗੀ, ਸਾਡੇ ਵਾਸਤੇ ਸਾਰੇ ਰੱਬ ਰੂਪ ਬੰਦੇ ਸੀਗੇ, ਜਿਹੜੀ ਸੰਗਤ ਸੀਗੀ ਵੀਰੇ, ਉਹ ਸੰਗਤ ਹੀ ਆਪਸ ਵਿੱਚ ਲੜੀ ਜਾ ਰਹੀ ਹੈ। ਹੁੰਦਾ ਪਤਾ ਕੀ ਹੈ ਵੀਰੇ, ਜਦੋਂ 500-700 ਬੰਦਾ ਇਕੱਠਾ ਹੁੰਦਾ ਨਾ, ਉਹਦੇ ਵਿੱਚ 10 ਕੋਈ ਸ਼ਰਾਰਤੀ ਬੰਦੇ ਹੁੰਦੇ ਆ। 5-10 ਜਿਹੜੇ ਸ਼ਰਾਰਤੀ ਬੰਦੇ ਹੁੰਦੇ ਆ ਨਾ ਵੀਰੇ, ਉਹਨਾਂ ਦਾ ਕੰਮ ਇਹੀ ਹੁੰਦਾ ਵਾ ਕਿ ਹਾਂ ਵੀ ਆਪਾਂ ਲੋਕਾਂ ਨੂੰ ਮਤਲਬ ਖਰਾਬ ਕਰਨਾ, ਅਗਲੇ ਦੀ ਦੁਕਾਨਦਾਰੀ ਖਰਾਬ ਕਰਨੀ। ਭਾਜੀ ਸਾਨੂੰ ਕੋਈ ਚੱਕਰ, ਕੋਈ ਸਾਨੂੰ ਕੁਝ ਵੀ ਕਹੀ ਜਾਵੇ, ਕੁਝ ਨਾ ਕਵੇ, ਸਾਨੂੰ ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ ਭਾਜੀ। ਜਿੰਨੇ ਜੋ ਕਹਿਣਾ ਕਵੇ, ਜਿਹਦਾ ਜੋ ਕੰਮ ਹੈ ਉਹਦਾ ਹੈ ਹੀ ਆ, ਉਹਨੇ ਕਰਨਾ ਹੀ ਆ। ਇੰਸਟਾਗ੍ਰਾਮ ਦੇ ਉੱਪਰ ਭਾਜੀ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਮਤਲਬ ਤੁਹਾਨੂੰ ਪਤਾ ਕਿ ਜਿਹੜੇ ਮਤਲਬ ਕਿਸੇ ਨੂੰ ਖਾਂਦੇ ਜਾਂ ਕਿਸੇ ਨੂੰ ਸੇਵਾ ਕਰਦੇ ਹੋਏ ਬਰਦਾਸ਼ਤ ਨਹੀਂ ਕਰ ਸਕਦੇ। ਵੀਰੇ, ਆ ਤੁਹਾਡੇ ਭਰਾ ਦੀ ਤੁਹਾਡੇ ਨਾਲ ਜ਼ਬਾਨ ਆ, 2-4 ਦਿਨ ਦੇ ਵਿੱਚ ਫੇਰ ਅਸੀਂ ਆਫਰ ਲਾਵਾਂਗੇ 13 ਰੁਪਏ ਦੀ, police ਸਿਕਿਉਰਿਟੀ ਦੇ ਨਾਲ ਲਾਵਾਂਗੇ। ਜੇ ਨਾ ਲਾਏ ਤਾਂ ਫੇਰ ਗੱਲ ਕਰਿਓ, ਫੇਰ ਤੁਸੀਂ ਕਿਹੋ ਕਿ ਤੁਹਾਡਾ ਭਰਾ ਨੇ ਕੋਈ ਵੀਡੀਓ ਪਾਈ ਸੀ ਤਾਂ ਗਲਤ ਪਾਈ ਸੀ। ਆਪਾਂ ਅੱਜ ਦਾ ਦਿਨ ਚੁਪਹਿਰਾ ਸਾਹਿਬ ਹੈ, ਗੁਰਪੁਰਬ ਹੈ, ਕੱਲ ਆਪਾਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਜਾ ਕੇ ਉਹਨਾਂ ਨੂੰ ਐਪਲੀਕੇਸ਼ਨ ਦੇਵਾਂਗੇ, ਨੂੰ ਮਤਲਬ police ਸਿਕਿਉਰਿਟੀ ਦੇਣਗੇ। police ਸਿਕਿਉਰਿਟੀ ਦੇਣ ਦੇ ਨਾਲ ਭਾਜੀ ਆਪਾਂ ਜਿਹੜਾ ਵਾ ਸਾਰੀ ਸੰਗਤ ਨੂੰ ਜਿਨ੍ਹਾਂ ਨੂੰ ਅਸੀਂ ਕਿਹਾ ਸ਼ਰਟ ਦੇਵਾਂਗੇ ਭਾਜੀ, ਸਾਰਿਆਂ ਨੂੰ ਦੇਵਾਂਗੇ। ਅਸੀਂ ਇਹ ਨਹੀਂ ਚਾਹੁੰਦੇ ਭਾਜੀ ਕਿਸੇ ਦੀ ਭੈਣ ਭਰਾ ਨੂੰ ਚੋਟ ਲੱਗੇ, ਕਿਸੇ ਦੇ ਬੱਚੇ ਨੂੰ ਚੋਟ ਲੱਗੇ। ਭਾਜੀ ਅਗਰ ਆਪਾਂ ਸੇਵਾ ਕਰ ਰਹੇ ਹਾਂ, ਉਹਨੂੰ ਸੇਵਾ ਬੰਦੇ ਨੂੰ ਕਰ ਲੈਣ ਦੇਣੀ ਚਾਹੀਦੀ ਹੈ। ਅਗਰ ਕੋਈ ਨਹੀਂ ਕਰ, ਜਿਹੜਾ ਨਹੀਂ ਬਰਦਾਸ਼ਤ ਕਰ ਸਕਦਾ ਵੀਰੇ, ਭਰਾ ਬਣ ਕੇ ਉਹ ਨਾ ਆਵੇ। ਜਿਨ੍ਹਾਂ ਨੂੰ ਚਾਹੀਦੀ ਆ ਭਾਜੀ, ਅਗਰ ਤੁਸੀਂ ਕਹੋ ਤੇ ਅਸੀਂ ਸ਼ਾਮ ਨੂੰ ਭਾਜੀ ਲਾਈਵ ਹੋ ਕੇ ਕਸਟਮਰ ਨਹੀਂ ਲੈ ਸਕਦੇ, ਜਿਹੜੇ ਬੰਦੇ ਰੋਡ ਤੇ ਸੌਂਦੇ ਆ ਨਾ, ਗਰੀਬ ਬੰਦੇ, ਆਪਾਂ ਲਾਈਵ ਪਾ ਕੇ ਭਾਜੀ ਉਹਨਾਂ ਨੂੰ ਸ਼ਰਟਾਂ ਦੇ ਦਾਂਗੇ ਜਾ ਕੇ ਭਾਜੀ। ਆਪਾਂ ਤਾਂ ਦੇਣੀ ਆ ਭਾਜੀ, ਜੋ ਮੂੰਹ ਚੋਂ ਕੱਢਿਆ ਉਹ ਆਪਾਂ ਕਰਨਾ। ਪਰ ਗੱਲ ਇਹ ਆ ਭਾਜੀ, ਲੋਕਾਂ ਨੂੰ ਸਮਝ ਹੋਣੀ ਚਾਹੀਦੀ ਆ ਕਿ ਹਾਂ ਵੀ ਵੀਰੇ, ਕਿ ਇਹ ਕੰਮ ਸੇਵਾ ਵਾਲਾ ਵਾ, ਸੇਵਾ ਦੇ ਤਰੀਕੇ ਨਾਲ ਕਰੋ। ਲੋਕੀ ਭਾਜੀ ਸਵੇਰੇ 9, 9:30 ਦੀ ਸੇਲ ਆ, ਲੋਕੀ ਸਵੇਰੇ 5-6 ਵਜੇ ਹੀ ਆ ਗਏ ਨੇ। 5-6 ਵਜੇ ਆ ਕੇ ਹੋਰ ਲੋਕਾਂ ਨੂੰ ਵੀ ਕਹੀ ਜਾਂਦੇ ਨੇ ਇੱਥੇ ਲੱਗੀ ਆ ਭਾਜੀ, ਰਸ਼ ਵਧੀ ਜਾ ਰਿਹਾ, ਰਸ਼ ਵਧੀ ਜਾ ਰਿਹਾ, ਇੱਕ ਦੂਸਰੇ ਨਾਲ ਲੜਾਈ ਕਰੀ ਜਾ ਰਹੇ। ਉਹ ਕਹਿੰਦਾ ਮੇਰੀ ਵਾਰੀ।
ਬੈਡ ਕਮੈਂਟ ਕਰ ਰਹੇ ਉਹਨਾਂ ਦੇ ਘਰ ਧੀ ਭੈਣ ਹੈਗੀ।
ਹਾਂ, ਉਤੋਂ ਕਈ ਬੰਦੇ ਨਾ ਵਿੱਚੋਂ ਬੈਡ ਕਮੈਂਟ ਕਰੀ ਜਾਂਦੇ ਆ। ਉਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਕਿ ਉਹਨਾਂ ਘਰੇ ਵੀ ਭੈਣ ਹੈਗੀ ਆ, ਮਾਂ ਹੈਗੀ ਆ, ਇਹ ਸਭ ਕੰਮ ਚੰਗੇ ਲੱਗਦੇ ਆ? ਜੇ ਕੋਈ ਬੰਦਾ ਸੇਵਾ ਕਰ ਰਿਹਾ ਭਾਜੀ, ਆਪਣਾ ਪੰਜਾਬ ਤਾਂ ਹੀ ਤਰੱਕੀ 'ਚ ਨਹੀਂ ਹੈਗਾ ਕਿ ਲੋਕੀ ਉੱਥੇ ਲੋਕਾਂ ਨੂੰ ਸੇਵਾ ਕਰਨ ਨਹੀਂ ਦਿੰਦੇ। ਭਾਜੀ ਕਹਿੰਦੇ ਆ ਨਾ, ਸਿੱਖ ਸਿੱਖ ਨੂੰ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ। ਇਹ ਸਭ ਲੋਕਾਂ ਦੀਆਂ ਗਲਤੀਆਂ ਨੇ ਭਾਜੀ, ਜਿਹੜੀਆਂ ਸਾਨੂੰ ਭੁਗਤਣੀਆਂ ਪੈ ਰਹੀਆਂ ਨੇ। ਕੀ ਆ ਵੀਰੇ, ਅੱਜ ਤਾਂ ਭਾਜੀ ਮੈਂ ਜੈਕਟਾਂ, ਅੱਜ ਮੈਂ ਸ਼ਰਟਾਂ ਦਾ ਲੰਗਰ ਲਾਇਆ। ਅਗਰ ਅੱਜ ਲੰਗਰ ਸਹੀ ਚੱਲਦਾ ਭਾਜੀ, ਸ਼ਹੀਦੀ ਦਿਹਾੜੇ ਤੇ ਆਪਾਂ ਜੈਕਟਾਂ ਦਾ ਲੰਗਰ ਲਾਣਾ ਸੀ, ਲੋਕਾਂ ਨੂੰ ਫਾਇਦਾ ਹੋਣਾ ਸੀ ਭਾਜੀ। 1 ਰੁਪਏ 'ਚ ਜੈਕਟ ਦੇਣੀ ਸੀ। ਤੁਸੀਂ ਦੱਸੋ, 1 ਰੁਪਏ ਦੇ ਵਿੱਚ ਪੈਨਸਲ ਵੀ, ਕੱਗ ਦੀ ਪੈਨ ਦਾ ਪੱਤਾ ਵੀ ਨਹੀਂ ਆਂਦਾ, ਉਹ ਵੀ ਭਾਜੀ ਆਪਾਂ ਦੇਣਾ ਸੀ। ਪਰ ਲੋਕੀ ਸਮਝਦੇ ਨਹੀਂ ਭਾਜੀ।
ਲੇਡੀਜ਼ ਨੂੰ ਉੱਥੇ ਕਈ ਜਨਾਨੀਆਂ ਨੂੰ ਭਾਜੀ ਬੈਡ ਟੱਚ ਕੀਤਾ, ਉਹ ਲੜ ਪਈਆਂ ਆਪਸ ਵਿੱਚ ਭਾਜੀ, ਵਾਲਾ ਗੁੱਥਮ ਗੁੱਥੀਆਂ ਹੋ ਗਈਆਂ। ਉਹਦਾ ਕੋਈ ਫਾਇਦਾ ਹੋਇਆ ਭਾਜੀ? ਲੋਕੀ ਸਮਝਦੇ ਨਹੀਂ ਭਾਜੀ, ਕੁਝ ਸ਼ਰਾਰਤੀ ਬੰਦੇ ਹੁੰਦੇ ਆ ਜਿਹੜੇ ਮਤਲਬ ਮਾਹੌਲ ਕਰਦੇ ਆ। ਦੱਸੋ, ਤੁਸੀਂ ਸ਼ਰਟ ਲੈਣ ਆਏ ਹੋ, ਤੁਹਾਡਾ ਫੋਨ ਚੱਕ, ਮੋਟਰਸਾਈਕਲ ਕਿਸੇ ਦਾ ਚੱਕਣ ਦਾ ਕੀ ਫਾਇਦਾ? ਲੋਕਾਂ ਦੇ ਮੋਟਰਸਾਈਕਲ ਚੱਕੇ ਗਏ ਭਾਜੀ, ਦੋ ਬੰਦਿਆਂ ਦੇ ਮੋਟਰਸਾਈਕਲ ਚੱਕ ਕੇ ਲੈ ਗਏ, ਉਹਦਾ ਕੀ ਫਾਇਦਾ ਹੋਇਆ ਦੱਸੋ ਵੀਰੇ?
ਭਾਈ ਦਿਨ ਰਾਤ 12 ਵਜੇ, 2 ਵਜੇ, 3 ਵਜੇ, 4 ਵਜੇ। ਇਹ ਦੱਸ ਕਿੰਨੇ ਕਿੰਨੇ ਖੋਲਦੀ ਹੈ ਬਈ ਦੁਕਾਨ? ਦੁਕਾਨ ਦਾ ਨੁਕਸਾਨ ਹੋ ਗਿਆ, ਕੌਣ ਭਰੂਗਾ?
ਬਾਕੀ ਵੀਰੇ, ਜਿੱਦਾਂ ਤੁਸੀਂ ਕਰਨਾ ਹੋਊਗਾ ਕਰ ਲਿਓ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਆਪਣੀ ਜੋ ਗੱਲ ਸੀ ਆਪਾਂ ਤੁਹਾਨੂੰ ਦੱਸਤੀ, ਬਾਕੀ ਸਭ ਤੁਹਾਡੇ ਉੱਪਰ ਹੈ ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਜੋੜ ਲਾਂਗੇ ਇੱਥੇ ਟਾਈਮ ਸ਼ੁਰੂ ਹੋ ਗਿਆ, ਕਿੰਨੇ ਬੰਦੇ ਲਾਏ ਨੇ ਕਿੰਨੇ ਜਾਣਾ ਆ। ਸਾਈਡ ਤੇ ਕਰਾਂ ਕਲਾਇੰਟ ਤੇ।
ਭਾਜੀ, ਆ ਫੋਨ ਜਾਂਦਾ ਵਿੱਚ ਬਾਰ-ਬਾਰ।
ਤੇ ਬੰਦੇ
ਭਾਜੀ, ਆ ਮੈਂ ਫਲਾਈਟ ਮੋਡ ਲਾਵਾਂ।
ਪਹਿਲਾਂ ਪਹਿਲਾਂ ਵਾਈਫਾਈ ਅਟੈਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਨੂੰ ਲੈ ਕੇ ਜੀ 13 13 ਰੁਪਏ ਦੇ ਵਿੱਚ ਸੇਲ ਲਾਈ ਸੀਗੀ। ਜਿੱਦਾਂ ਹੀ ਅਸੀਂ ਦੁਕਾਨ ਤੇ ਪਹੁੰਚੇ ਆ ਭਾਜੀ, ਸਾਨੂੰ ਪਹਿਲੀ ਗੱਲ ਤਾਂ ਕਿਸੇ ਸੰਗਤ ਨੇ ਭਾਜੀ ਸ਼ਟਰ ਨਹੀਂ ਖੋਲਣ ਦਿੱਤਾ। ਦੂਸਰਾ ਭਾਜੀ, ਤਿੰਨ ਮੋਟਰਸਾਈਕਲ ਚੋਰੀ ਹੋ ਗਏ। ਉਸ ਤੋਂ ਬਾਅਦ ਦੋ ਜਨਾਨੀਆਂ ਦੇ ਸਿਰ ਪਾਟ ਗਏ, ਚਾਰ ਪੰਜ ਮੁੰਡੇ ਆਪਸ ਵਿੱਚ ਲੜ ਕੇ, ਚਾਰ ਪੰਜ ਮੁੰਡੇ ਆਪਸ ਵਿੱਚ ਲੜ ਗਏ। ਅਸੀਂ ਦੁਗਰੀ ਥਾਣੇ ਗਏ ਸੀ ਦਰਖਾਸਤ ਦੇਣ। ਦੁਗਰੀ ਥਾਣੇ ਵਾਲਿਆਂ ਨੇ ਸਾਨੂੰ ਕਿਹਾ ਜੀ ਸਾਨੂੰ ਲਿਖ ਕੇ ਦਿਓ, ਅਸੀਂ ਤੁਹਾਨੂੰ ਮਤਲਬ ਸਿਕਿਉਰਿਟੀ ਦਿੰਨੇ ਆ, ਉਸ ਤੋਂ ਬਾਅਦ ਤੁਸੀਂ ਸੇਲ ਲਾਇਓ। ਵੀਰੇ, ਆ ਸੇਲ ਜਿਹੜੀ 13 ਰੁਪਏ ਵਾਲੀ ਆਪਾਂ ਮੂੰਹ ਚੋਂ ਕੱਢੀ ਆ, ਇਹ ਤੁਹਾਨੂੰ ਜ਼ਰੂਰ ਮਿਲੂਗੀ। ਇੱਕ ਦੋ ਦਿਨ ਬਾਅਦ ਅਸੀਂ ਮਤਲਬ ਉੱਥੇ police ਕਮਿਸ਼ਨਰ ਦੇ ਦੇ ਕੇ, police ਦੇ ਅਸੀਂ ਐਪਲੀਕੇਸ਼ਨ ਦੇ ਕੇ, ਸਿਕਿਉਰਿਟੀ ਲੈ ਕੇ ਉਸ ਤੋਂ ਬਾਅਦ ਸੇਲ ਲਾਵਾਂਗੇ ਭਾਜੀ। ਲੋਕੀ ਇੰਨੀ ਦੂਰੋਂ ਦੂਰੋਂ ਆਏ ਆ, ਸਾਨੂੰ ਬਹੁਤ ਉਹਦਾ ਮਹਿਸੂਸ ਹੋਇਆ। ਪਰ ਭਾਜੀ ਗੱਲ ਦੱਸੋ, ਅਸੀਂ ਗਲਤ ਨਹੀਂ ਹੈਗੇ। ਅਸੀਂ ਵੀਡੀਓ ਪਾਈ ਆ ਇੰਸਟਾਗ੍ਰਾਮ ਤੇ, ਚੈੱਕ ਕਰ ਲਓ ਤੁਸੀਂ ਭਾਜੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦਾ ਪਹੁੰਚ ਗਿਆ ਭਾਜੀ। ਲੋਕਾਂ ਦੇ ਮੋਟਰਸਾਈਕਲ ਚੋਰੀ ਕਰੀ ਜਾਂਦੇ ਆ ਜੀ ਉੱਥੋਂ ਦੀ। ਤੇ ਉਸ ਤੋਂ ਬਾਅਦ ਲੋਕ ਸਾਨੂੰ ਸ਼ਟਰ ਤੱਕ ਭਾਜੀ ਖੋਲਣ ਨਹੀਂ ਦਿੱਤਾ। ਸਾਡੇ ਕੋਲ ਉਹਦੀ ਵੀ ਵੀਡੀਓ ਅਸੀਂ ਪਾਈ ਆ, ਮਤਲਬ ਬੰਦਾ ਸ਼ਟਰ ਦੇ ਨਾਲ ਚਿਪਕ ਕੇ ਖੜਾ ਭਾਜੀ, ਉਹਨਾਂ ਨੇ ਸਾਨੂੰ ਸ਼ਟਰ ਵੀ ਜੁਆਇਨ ਕੀਤਾ ਜੀ। ਇਹ ਚ ਦੱਸੋ ਸਾਡਾ ਕੀ ਕਸੂਰ ਆ? ਜੇ ਅਸੀਂ ਗਲਤ ਆ ਤੇ ਅਸੀਂ ਭਾਜੀ ਲੰਗਰ ਲਾਣਾ, ਅਗਰ ਗਲਤ ਆ ਤਾਂ ਤੁਸੀਂ ਸਾਨੂੰ ਦੱਸੋ ਕਿ ਅਸੀਂ ਲੰਗਰ ਗਲਤ ਲਾਇਆ ਵਾ। ਅਸੀਂ ਆਪਣੇ ਵੱਲੋਂ ਤਾਂ ਭਾਜੀ ਸੇਵਾ ਨਿਭਾ ਰਹੇ ਆ, ਪਰ ਲੋਕੀ ਸੇਵਾ ਕਰਨ ਦੇਣਗੇ ਤੇ ਭਾਜੀ ਕੋਈ ਸੇਵਾ ਕਰੂਗਾ ਨਾ। ਤੁਸੀਂ ਆਪ ਸਿਆਣੇ ਹੋ, ਜੇ ਦੁਕਾਨ ਦਾ ਸ਼ਟਰ ਆ ਤੇ ਕੱਪੜੇ ਦੇਵਾਂਗੇ ਨਾ, ਜੇ ਸ਼ਟਰ ਹੀ ਨਹੀਂ ਖੋਲਣ ਦੇ ਰਹੇ ਭਾਜੀ, ਆਪਸ ਵਿੱਚ ਹੀ ਲੜੀ ਜਾਂਦੇ, ਪਹਿਲਾਂ ਮੈਂ ਆਇਆ, ਪਹਿਲਾਂ ਮੈਂ ਆਇਆ, ਦੋ ਬੰਦੇ ਥੱਪੜੀ ਥੱਪੜੀ ਹੋ ਗਏ ਭਾਜੀ। ਪੂਰੀ ਮਾਰਕੀਟ 'ਚ ਤੁਸੀਂ ਕਿਸੇ ਨੂੰ ਜਾ ਕੇ ਪੁੱਛ ਸਕਦੇ ਹੋ ਕਿ ਉੱਥੇ ਕਿੰਨੀਆਂ ਲੜਾਈਆਂ ਹੋਈਆਂ ਨੇ ਤੇ ਕਿੰਨੇ ਦੋ ਮੋਟਰਸਾਈਕਲ। ਜੇ ਭਾਜੀ ਮੇਰੀ ਇੱਕ ਵੀ ਗੱਲ ਝੂਠ ਨਿਕਲੇ, ਫਿਰ ਆਪ ਤੁਹਾਡਾ ਭਰਾ ਤੁਹਾਡਾ ਮਤਲਬ ਗੁਨੇਗਾਰ ਆ ਭਾਜੀ। ਅਸੀਂ ਤਾਂ ਆਪਣੇ ਵੱਲੋਂ ਗੁਰੂ ਘਰ ਦਾ ਲੰਗਰ ਲਾਇਆ ਵਾ। ਸਮਝ ਤਾਂ ਭਾਜੀ ਸਾਹਮਣੇ ਵਾਲੇ ਦੀ ਆ ਨਾ ਕਿ ਲਾਈਨ 'ਚ ਲੱਗ ਕੇ ਲੰਗਰ ਲੋ। ਲੰਗਰ ਅਸੀਂ ਲਾਇਆ ਵਾ ਤਾਂ ਇਹ ਲਾਈਨ 'ਚ ਲੱਗ ਕੇ ਲੰਗਰ ਲਈਏ।
ਭਾਜੀ ਉਹ ਲਾਈਨ 'ਚ ਲਾ ਕੇ ਲੰਗਰ ਹੀ ਨਹੀਂ ਲੈ ਰਹੇ, ਲੜੀ ਜਾ ਰਹੇ ਆਪਸ ਵਿੱਚ, ਇੱਕ ਦੂਸਰੇ ਦਾ ਭਾਜੀ ਸਿਰ ਪਾੜਤਾ। ਦੱਸੋ, ਤੁਸੀਂ ਵੀ ਕਿਸੇ ਦੇ ਬੱਚੇ ਹੋ, ਮੈਂ ਵੀ ਕਿਸੇ ਦਾ ਬੱਚਾ ਵਾਂ। 13 ਰੁਪਏ ਦੀ ਸ਼ਰਟ ਦੇ ਰਿਹਾ, ਕੋਈ ਭਾਜੀ ਕਿਸੇ ਦਾ ਸਿਰ ਪਾੜ ਦੇ, ਦੁਕਾਨ ਦੇ ਕੋਈ ਸ਼ੀਸ਼ੇ ਤੋੜ ਦੇਵੇ ਭਾਜੀ, ਆਪਾਂ ਸਾਨੂੰ ਲੰਗਰ ਲਾਏ ਦਾ ਕੀ ਫਾਇਦਾ?
ਧੀ ਭੈਣ ਖੜੀ ਆ।
ਅਸੀਂ ਕਿੱਥੇ ਗਲਤ ਆ? ਲੋਕੀ ਸਾਨੂੰ ਕਹਿ ਰਹੇ ਨੇ ਕਿ ਮਤਲਬ ਭਾਜੀ ਅਸੀਂ ਤੁਹਾਡੀ ਦੁਕਾਨ ਤੇ ਖੜੇ ਆ। ਭਾਜੀ ਹੁਣ ਪੁਲਿਸ ਪ੍ਰਸ਼ਾਸਨ ਤੋਂ ਉੱਪਰ ਕੋਈ ਚੀਜ਼ ਹੈਗੀ ਆ? ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਕਿ ਤੁਸੀਂ ਦੁਕਾਨ ਨਹੀਂ ਖੋਲਣੀ। ਪੀਸੀਆਰ ਵਾਲੇ ਉੱਥੇ ਆਏ, ਪੀਸੀਆਰ ਵਾਲਿਆਂ ਨੇ ਸਾਰਾ ਸਾਹਮਣੇ ਕਿਹਾ ਜੀ ਤੁਸੀਂ ਦੁਕਾਨ ਨਹੀਂ ਖੋਲਣੀ, ਤੁਹਾਨੂੰ ਪਹਿਲਾਂ ਥਾਣੇ ਐਪਲੀਕੇਸ਼ਨ ਦਿਓ, ਥਾਣੇ ਐਪਲੀਕੇਸ਼ਨ ਦੇਣ ਤੋਂ ਬਾਅਦ ਅਸੀਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ, ਕਰਨ ਤੋਂ ਬਾਅਦ ਅਸੀਂ ਆਪਣੇ ਆਪ ਸੈਟਿੰਗ ਨਾਲ ਬੰਦੇ ਭੇਜਾਂਗੇ ਤੇ ਤੁਸੀਂ ਮਤਲਬ ਜਿਹੜਾ ਆ ਸੇਵਾ ਕਰ ਸਕਦੇ ਹੋ। ਦੱਸੋ ਭਾਜੀ ਅਸੀਂ ਕਿੱਥੇ ਗਲਤ ਆ? ਲੋਕਾਂ ਨੂੰ ਸਮਝ ਹੀ ਹੈ ਨਹੀਂ ਭਾਜੀ ਇਸ ਗੱਲ ਦੀ। ਆਪਸ ਵਿੱਚ ਲੜੀ ਜਾ ਰਹੇ ਨੇ, ਇੱਕ ਦੂਸਰੇ ਦਾ ਸਿਰ ਪਾੜ ਰਹੇ ਨੇ। ਉੱਥੇ ਕਈ ਭੈਣਾਂ ਵੀ ਸਾਡੀਆਂ ਕੱਪੜੇ ਲੈਣ ਆਈ, ਗਲਤ ਟੱਚ, ਬੈਡ ਟੱਚ ਕਰ ਰਹੇ ਨੇ ਉਹਨਾਂ ਨੂੰ ਜਿਹੜੇ ਸ਼ਰਾਰਤੀ ਅਨਸਰ ਨੇ। ਦੱਸੋ ਉਹਦੇ 'ਚ ਇਹਦੇ 'ਚ ਅਸੀਂ ਦੁਕਾਨਦਾਰ ਦਾ ਕੀ ਕਸੂਰ ਆ? ਦੁਕਾਨਦਾਰ ਨੇ ਤਾਂ ਆਪਣੇ ਵੱਲੋਂ ਭਾਜੀ ਸੇਵਾ ਹੀ ਕੀਤੀ ਹੈ ਨਾ। ਅਗਲੇ ਦਾ ਉਪਰਾਲਾ ਸੀਗਾ ਕਿ ਆਪਾਂ ਗੁਰੂ ਨਾਨਕ ਦਾ ਬਰਥਡੇ ਆ, ਉਹਨੂੰ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਨਾ ਵਾ। ਤੇ ਜੇ ਸੰਗਤ ਹੀ ਭਾਜੀ, ਜਿਹੜੀ ਸਾਡੀ ਸੰਗਤ ਸੀਗੀ, ਸਾਡੇ ਵਾਸਤੇ ਸਾਰੇ ਰੱਬ ਰੂਪ ਬੰਦੇ ਸੀਗੇ, ਜਿਹੜੀ ਸੰਗਤ ਸੀਗੀ ਵੀਰੇ, ਉਹ ਸੰਗਤ ਹੀ ਆਪਸ ਵਿੱਚ ਲੜੀ ਜਾ ਰਹੀ ਆ। ਹੁੰਦਾ ਪਤਾ ਕੀ ਆ ਵੀਰੇ, ਜਦੋਂ 500-700 ਬੰਦਾ ਇਕੱਠਾ ਹੁੰਦਾ ਨਾ, ਉਹਦੇ ਵਿੱਚ 10 ਕੋਈ ਸ਼ਰਾਰਤੀ ਬੰਦੇ ਹੁੰਦੇ ਆ। 5-10 ਜਿਹੜੇ ਸ਼ਰਾਰਤੀ ਬੰਦੇ ਹੁੰਦੇ ਆ ਨਾ ਵੀਰੇ, ਉਹਨਾਂ ਦਾ ਕੰਮ ਇਹੀ ਹੁੰਦਾ ਵਾ ਕਿ ਹਾਂ ਵੀ ਆਪਾਂ ਲੋਕਾਂ ਨੂੰ ਮਤਲਬ ਖਰਾਬ ਕਰਨਾ, ਅਗਲੇ ਦੀ ਦੁਕਾਨਦਾਰੀ ਖਰਾਬ ਕਰਨੀ। ਭਾਜੀ ਸਾਨੂੰ ਕੋਈ ਚੱਕਾ, ਕੋਈ ਸਾਨੂੰ ਕੁਝ ਵੀ ਕਹੀ ਜਾਵੇ, ਕੁਝ ਨਾ ਕਵੇ, ਸਾਨੂੰ ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ ਭਾਜੀ। ਜਿੰਨੇ ਜੋ ਕਹਿਣਾ ਕਵੇ, ਜਿਹਦਾ ਜੋ ਕੰਮ ਹੈ ਉਹਦਾ ਹੈ ਹੀ ਆ, ਉਹਨੇ ਕਰਨਾ ਹੀ ਆ। ਇੰਸਟਾਗ੍ਰਾਮ ਦੇ ਉੱਪਰ ਭਾਜੀ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਮਤਲਬ ਤੁਹਾਨੂੰ ਪਤਾ ਕਿ ਜਿਹੜੇ ਮਤਲਬ ਕਿਸੇ ਨੂੰ ਖਾਂਦੇ ਜਾਂ ਕਿਸੇ ਨੂੰ ਸੇਵਾ ਕਰਦੇ ਹੋਏ ਬਰਦਾਸ਼ਤ ਨਹੀਂ ਕਰ ਸਕਦੇ। ਵੀਰੇ ਆ ਤੁਹਾਡੇ ਭਰਾ ਦੀ ਤੁਹਾਡੇ ਨਾਲ ਜ਼ਬਾਨ ਆ, 2-4 ਦਿਨ ਦੇ ਵਿੱਚ ਫਿਰ ਅਸੀਂ ਆਫਰ ਲਾਵਾਂਗੇ 13 ਰੁਪਏ ਦੀ, ਪੁਲਿਸ ਸਿਕਿਉਰਿਟੀ ਦੇ ਨਾਲ ਲਾਵਾਂਗੇ। ਜੇ ਨਾ ਲਾਏ ਤਾਂ ਫਿਰ ਗੱਲ ਕਰਿਓ, ਫਿਰ ਤੁਸੀਂ ਕਿਹੋ ਕਿ ਤੁਹਾਡਾ ਭਰਾ ਨੇ ਕੋਈ ਵੀਡੀਓ ਪਾਈ ਸੀ ਤਾਂ ਗਲਤ ਪਾਈ ਸੀ। ਆਪਾਂ ਅੱਜ ਦਾ ਦਿਨ ਚੁਪਹਿਰਾ ਸਾਹਿਬ ਹੈ, ਗੁਰਪੁਰਬ ਹੈ, ਕੱਲ ਆਪਾਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਜਾ ਕੇ ਉਹਨਾਂ ਨੂੰ ਐਪਲੀਕੇਸ਼ਨ ਦੇਵਾਂਗੇ, ਨੂੰ ਮਤਲਬ ਪੁਲਿਸ ਸਿਕਿਉਰਿਟੀ ਦੇਣਗੇ। ਪੁਲਿਸ ਸਿਕਿਉਰਿਟੀ ਦੇਣ ਦੇ ਨਾਲ ਭਾਜੀ ਆਪਾਂ ਜਿਹੜਾ ਵਾ ਸਾਰੀ ਸੰਗਤ ਨੂੰ ਜਿਨ੍ਹਾਂ ਨੂੰ ਅਸੀਂ ਕਿਹਾ ਸ਼ਰਟ ਦੇਵਾਂਗੇ ਭਾਜੀ, ਸਾਰਿਆਂ ਨੂੰ ਦੇਵਾਂਗੇ। ਅਸੀਂ ਇਹ ਨਹੀਂ ਚਾਹੁੰਦੇ ਭਾਜੀ ਕਿਸੇ ਦੀ ਭੈਣ ਭਰਾ ਨੂੰ ਚੋਟ ਲੱਗੇ, ਕਿਸੇ ਦੇ ਬੱਚੇ ਨੂੰ ਚੋਟ ਲੱਗੇ। ਭਾਜੀ ਅਗਰ ਆਪਾਂ ਸੇਵਾ ਕਰ ਰਹੇ ਹਾਂ, ਉਹਨੂੰ ਸੇਵਾ ਬੰਦੇ ਨੂੰ ਕਰ ਲੈਣ ਦੇਣੀ ਚਾਹੀਦੀ ਹੈ। ਅਗਰ ਕੋਈ ਨਹੀਂ ਕਰ, ਜਿਹੜਾ ਨਹੀਂ ਬਰਦਾਸ਼ਤ ਕਰ ਸਕਦਾ ਵੀਰੇ ਭਰਾ ਬਣ ਕੇ ਉਹ ਨਾ ਆਵੇ। ਜਿਨ੍ਹਾਂ ਨੂੰ ਚਾਹੀਦੀ ਆ ਭਾਜੀ, ਅਗਰ ਤੁਸੀਂ ਕਹੋ ਤੇ ਅਸੀਂ ਸ਼ਾਮ ਨੂੰ ਭਾਜੀ ਲਾਈਵ ਹੋ ਕੇ ਕਸਟਮਰ ਨਹੀਂ ਲੈ ਸਕਦੇ, ਜਿਹੜੇ ਬੰਦੇ ਰੋਡ ਤੇ ਸੌਂਦੇ ਆ ਨਾ, ਗਰੀਬ ਬੰਦੇ, ਆਪਾਂ ਲਾਈਵ ਪਾ ਕੇ ਭਾਜੀ ਉਹਨਾਂ ਨੂੰ ਸ਼ਰਟਾਂ ਦੇ ਦਾਂਗੇ ਜਾ ਕੇ ਭਾਜੀ। ਆਪਾਂ ਤਾਂ ਦੇਣੀ ਆ ਭਾਜੀ, ਜੋ ਮੂੰਹ ਚੋਂ ਕੱਢਿਆ ਉਹ ਆਪਾਂ ਕਰਨਾ। ਪਰ ਗੱਲ ਇਹ ਆ ਭਾਜੀ, ਲੋਕਾਂ ਨੂੰ ਸਮਝ ਹੋਣੀ ਚਾਹੀਦੀ ਆ ਕਿ ਹਾਂ ਵੀ ਵੀਰੇ ਕਿ ਇਹ ਕੰਮ ਸੇਵਾ ਵਾਲਾ ਵਾ, ਸੇਵਾ ਦੇ ਤਰੀਕੇ ਨਾਲ ਕਰੋ। ਲੋਕੀ ਭਾਜੀ ਸਵੇਰੇ 9 9:30 ਦੀ ਸੇਲ ਆ, ਲੋਕੀ ਸਵੇਰੇ 5-6 ਵਜੇ ਹੀ ਆ ਗਏ ਨੇ। 5-6 ਵਜੇ ਆ ਕੇ ਹੋਰ ਲੋਕਾਂ ਨੂੰ ਵੀ ਕਹੀ ਜਾਂਦੇ ਨੇ ਇੱਥੇ ਲੱਗੀ ਆ ਭਾਜੀ, ਰਸ਼ ਵਧੀ ਜਾ ਰਿਹਾ, ਰਸ਼ ਵਧੀ ਜਾ ਰਿਹਾ, ਇੱਕ ਦੂਸਰੇ ਨਾਲ ਲੜਾਈ ਕਰੀ ਜਾ ਰਹੇ। ਉਹ ਕਹਿੰਦਾ ਮੇਰੀ ਵਾਰੀ।
ਬੈਡ ਕਮੈਂਟ ਕਰ ਰਹੇ ਉਹਨਾਂ ਦੇ ਧੀ ਭੈਣਾਂ ਦੀ।
ਹਾਂ, ਉਹ ਤੋਂ ਕਈ ਬੰਦੇ ਨਾ ਵਿੱਚੋਂ ਬੈਡ ਕਮੈਂਟ ਕਰੀ ਜਾਂਦੇ ਆ। ਉਹਨਾਂ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਕਿ ਉਹਨਾਂ ਘਰੇ ਵੀ ਭੈਣ ਹੈਗੀ ਆ, ਮਾਂ ਹੈਗੀ ਆ। ਇਹ ਸਭ ਕੰਮ ਚੰਗੇ ਲੱਗਦੇ ਆ? ਜੇ ਕੋਈ ਬੰਦਾ ਸੇਵਾ ਕਰ ਰਿਹਾ ਭਾਜੀ, ਆਪਣਾ ਪੰਜਾਬ ਤਾਂ ਹੀ ਤਰੱਕੀ 'ਚ ਨਹੀਂ ਹੈਗਾ ਕਿ ਲੋਕੀ ਉੱਥੇ ਲੋਕਾਂ ਨੂੰ ਸੇਵਾ ਕਰਨ ਨਹੀਂ ਦਿੰਦੇ। ਭਾਜੀ, ਕਹਿੰਦੇ ਆ ਨਾ, ਸਿੱਖ ਸਿੱਖ ਨੂੰ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ। ਇਹ ਸਭ ਲੋਕਾਂ ਦੀਆਂ ਗਲਤੀਆਂ ਨੇ ਭਾਜੀ, ਜਿਹੜੀਆਂ ਸਾਨੂੰ ਭੁਗਤਣੀਆਂ ਪੈ ਰਹੀਆਂ ਨੇ। ਕੀ ਆ ਵੀਰੇ, ਅੱਜ ਤਾਂ ਭਾਜੀ ਮੈਂ ਜੈਕਟਾਂ, ਅੱਜ ਮੈਂ ਸ਼ਰਟਾਂ ਦਾ ਲੰਗਰ ਲਾਇਆ। ਅਗਰ ਅੱਜ ਲੰਗਰ ਸਹੀ ਚੱਲਦਾ ਭਾਜੀ, ਸ਼ਹੀਦੀ ਦਿਹਾੜੇ ਤੇ ਆਪਾਂ ਜੈਕਟਾਂ ਦਾ ਲੰਗਰ ਲਾਣਾ ਸੀ, ਲੋਕਾਂ ਨੂੰ ਵੀ ਫਾਇਦਾ ਹੋਣਾ ਸੀ ਭਾਜੀ। 1 ਰੁਪਏ 'ਚ ਜੈਕਟ ਦੇਣੀ ਸੀ। ਤੁਸੀਂ ਦੱਸੋ, 1 ਰੁਪਏ ਦੇ ਵਿੱਚ ਪੈਨਸਲ ਵੀ, ਪੱਗ ਦੀ ਪਿੰਨ ਦਾ ਪੱਤਾ ਵੀ ਨਹੀਂ ਆਂਦਾ, ਉਹ ਵੀ ਭਾਜੀ ਆਪਾਂ ਦੇਣਾ ਸੀ। ਪਰ ਲੋਕੀ ਸਮਝਦੇ ਨਹੀਂ ਭਾਜੀ। ਲੇਡੀਜ਼ ਨੂੰ ਉੱਥੇ ਕਈ ਜਨਾਨੀਆਂ ਨੂੰ ਭਾਜੀ ਬੈਡ ਟੱਚ ਕੀਤਾ, ਉਹ ਲੜ ਪਈਆਂ ਆਪਸ ਵਿੱਚ ਭਾਜੀ, ਬਾਲਾ ਗੁੱਥਮ ਗੁੱਥੀਆਂ ਹੋ ਗਈਆਂ। ਉਹਦਾ ਕੋਈ ਫਾਇਦਾ ਹੋਇਆ ਭਾਜੀ? ਲੋਕੀ ਸਮਝਦੇ ਨਹੀਂ ਭਾਜੀ। ਕੁਝ ਸ਼ਰਾਰਤੀ ਬੰਦੇ ਹੁੰਦੇ ਆ ਜਿਹੜੇ ਮਤਲਬ ਉਹ ਕਰਦੇ ਆ। ਦੱਸੋ, ਤੁਸੀਂ ਸ਼ਰਟ ਲੈਣ ਆਏ ਹੋ, ਤੁਹਾਡਾ ਫੋਨ ਚੱਕ, ਮੋਟਰਸਾਈਕਲ ਕਿਸੇ ਦਾ ਚੱਕਣ ਦਾ ਕੀ ਫਾਇਦਾ? ਲੋਕਾਂ ਦੇ ਮੋਟਰਸਾਈਕਲ ਚੱਕੇ ਗਏ ਭਾਜੀ, ਦੋ ਬੰਦਿਆਂ ਦੇ ਮੋਟਰਸਾਈਕਲ ਚੱਕ ਕੇ ਲੈ ਗਏ, ਉਹਦਾ ਕੀ ਫਾਇਦਾ ਹੋਇਆ ਦੱਸੋ ਵੀਰੇ?
ਭਾਈ, ਦਿਨ ਰਾਤ 12 ਵਜੇ, 2 ਵਜੇ, 3 ਵਜੇ, 4 ਵਜੇ। ਇਹ ਦੱਸ ਕਿਤੇ ਕਿਤੇ ਖੋਲੀਏ ਬਈ? ਦੁਕਾਨ ਦਾ ਨੁਕਸਾਨ ਹੋ ਗਿਆ, ਕੌਣ ਭਰੂਗਾ?
ਬਾਕੀ ਵੀਰੇ, ਜਿੱਦਾਂ ਤੁਸੀਂ ਕਰਨਾ ਹੋਊਗਾ ਕਰ ਲਿਓ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਆਪਣੀ ਜੋ ਗੱਲ ਸੀ ਆਪਾਂ ਤੁਹਾਨੂੰ ਦੱਸਤੀ, ਬਾਕੀ ਸਭ ਤੁਹਾਡੇ ਉੱਪਰ ਹੈ ਜੀ। ਜੀ ਬਾਈ।